ਦੇਸ਼ ਵਿਦੇਸ਼ ਵਿੱਚ ਬੈਠ ਕੇ DD PUNJABI ਦੇਖ ਰਹੇ ਦਰਸ਼ਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਹੈ। ਪਿਆਰੇ ਦੇਸ਼ ਵਾਸੀਓ, ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਦੇ ਜੋ ਘਟਨਾਵਾਂ ਹੋਈਆਂ ਦੇਸ਼ ਪੱਧਰ ਦੇ ਉੱਤੇ, ਦੋਨਾਂ ਦੇਸ਼ਾਂ ਦੇ ਵਿੱਚ, ਭਾਰਤ ਔਰ ਪਾਕਿਸਤਾਨ ਦੇ ਜੰਗ ਦਾ ਮਾਹੌਲ ਬਣਿਆ। ਦਰਅਸਲ 22 ਅਪ੍ਰੈਲ ਤੋਂ ਜਿਸ ਵੇਲੇ ਪਹਿਲਗਾਮ ਦੇ ਵਿੱਚ ਉਹ ਘਟਨਾ ਹੁੰਦੀ ਹੈ ਅੱਤਵਾਦ ਦੇ ਖਿਲਾਫ, ਉਦੋਂ ਤੋਂ ਹੀ ਲੋਕਾਂ ਦੇ ਵਿੱਚ ਬੜਾ ਜ਼ਬਰਦਸਤ ਆਕਰੋਸ਼ ਪੈਦਾ ਹੋ ਗਿਆ ਸੀ ਔਰ ਉਹ ਆਕਰੋਸ਼ ਜਿਹੜਾ ਆ ਉਹ 7 ਤਰੀਕ ਨੂੰ ਤੜਕੇ ਸਵੇਰੇ ਇੱਕ ਬਦਲੇ ਦੀ ਭਾਵਨਾ ਲੈ ਕੇ ਜੋ ਅਸੀਂ ਉਹਦਾ ਸਬਕ ਸਿਖਾਉਣਾ ਚਾਹਿਆ ਪਾਕਿਸਤਾਨ ਨੂੰ, ਉਹ ਘਟਨਾ ਵਾਪਰੀ ਜਿਸ ਨੂੰ ਆਪਰੇਸ਼ਨ ਸਿੰਦੂਰ ਦਾ ਨਾਮ ਦਿੱਤਾ ਗਿਆ। ਉਸ ਤੋਂ ਬਾਅਦ ਜੋ ਕੁਝ ਵਾਪਰਿਆ ਅਸੀਂ ਬਹੁਤ ਕੁਝ ਮੀਡੀਆ ਦੇ ਤੁਸੀਂ ਸੁਣ ਚੁੱਕੇ ਹੋ। ਜੰਗ ਦੇ ਬੱਦਲ ਪੂਰੀ ਤਰ੍ਹਾਂ ਨਾਲ ਘਣੇ ਛਾ ਗਏ ਸੀ, ਲੇਕਿਨ ਖੁਸ਼ਕਿਸਮਤੀ ਇਹ ਰਹੀ ਕਿ ਉਹ ਜੰਗ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਗਰਮ ਹੋਣ ਤੋਂ ਬਾਅਦ ਇੱਕਦਮ ਨਾਲ ਉਹ ਸਮਝੌਤੇ ਤੇ ਪਹੁੰਚ ਗਿਆ ਔਰ ਅਸੀਂ ਜੰਗਬੰਦੀ ਜਿਹੜੀ ਹੈ ਉਹ ਸਾਨੂੰ ਮਿਲ ਗਈ। ਦੋਨਾਂ ਦੇਸ਼ਾਂ ਦੇ ਜੰਗਬੰਦੀ ਹੋ ਚੁੱਕੀ ਹੈ, ਮਾਹੌਲ ਬਦਲ ਚੁੱਕਾ ਹੈ। ਕੁਝ ਦੇਸ਼ਾਂ ਨੇ ਉਹਦੇ ਵਿੱਚ ਭਾਈਵਾਲੀ ਦਿਖਾਉਂਦਿਆਂ ਹੋਇਆਂ ਵਿਚੋਲਗੀ ਕੀਤੀ ਹੈ ਔਰ ਚੰਗੇ ਜਿਹੜੇ ਸਿੱਟੇ ਹੈ ਉਹ ਸਾਡੇ ਸਾਹਮਣੇ ਆਏ ਆ। ਪਰ ਦੇਖਣਾ ਬਣਦਾ ਹੈ ਇਹਦੇ ਵਿੱਚ ਕਿ ਇਹ ਜੰਗ ਅੱਤਵਾਦ ਦੇ ਖਿਲਾਫ ਸੀ ਔਰ ਅੱਤਵਾਦ ਦੇ ਪ੍ਰਤੀ ਭਾਰਤ ਦੀ ਨੀਤੀ ਕੀ ਹੈ ਔਰ ਅਸੀਂ ਉਸ ਦੇ ਵਿਰੁੱਧ ਅਜੇ ਅੱਗੋਂ ਕੀ ਕਰਨਾ ਹੈਗਾ, ਕੀ ਸਟੈਪ ਭਾਰਤ ਨੇ ਅੱਤਵਾਦ ਦੇ ਖਿਲਾਫ ਲੈਣੇ ਆ, ਅਸੀਂ ਉਸੇ ਗੱਲ ਨੂੰ ਲੈ ਕੇ ਚਰਚਾ ਕਰਨੀ ਆ। ਅੱਜ ਸਾਡਾ ਟੌਪਿਕ ਰਹੇਗਾ ਜੀ ਆਪਰੇਸ਼ਨ ਸਿੰਦੂਰ, ਅੱਤਵਾਦ ਖਿਲਾਫ ਭਾਰਤ ਦੀ ਸਪਸ਼ਟ ਨੀਤੀ। ਤੋਂ ਅੱਤਵਾਦ ਦੇ ਖਿਲਾਫ ਨੀਤੀ ਔਰ ਇਸ ਜੰਗਬੰਦੀ ਨੂੰ ਲੈ ਕੇ ਜੋ ਜੋ ਵੀ ਗੱਲਾਂ ਅਸੀਂ ਕਰਨੀਆਂ, ਉਹਨਾਂ ਵਾਸਤੇ ਕੁਝ ਖਾਸ ਮਹਿਮਾਨ ਨੇ ਮੇਰੇ ਨਾਲ। ਆਓ ਜਾਣ ਪਹਿਚਾਣ ਕਰਾਉਣਾ। ਮੇਰੇ ਬਿਲਕੁਲ ਨਾਲ ਬੈਠੇ ਨੇ ਕਰਨਲ ਦੀਪਕ ਰਾਮਪਾਲ ਜੀ, ਜਿਹੜੇ ਕਿ ਕਾਰਗਿਲ ਦੇ ਯੁੱਧ ਦੇ ਵਿੱਚ ਵੀਰ ਚੱਕਰ ਪ੍ਰਾਪਤ ਕਰ ਚੁੱਕੇ ਨੇ ਔਰ ਇਹਨਾਂ ਨੇ ਮਸ਼ਕੋ ਘਾਟੀ ਦੇ ਵਿੱਚ ਬੜਾ ਜ਼ਬਰਦਸਤ ਯੁੱਧ ਜਿਹੜਾ ਆ ਉਹ ਕਾਰਗਿਲ ਦੀ ਲੜਾਈ ਦੌਰਾਨ ਲੜਿਆ। ਸਾਡਾ ਸੈਲੂਟ ਹੈ ਜੀ ਤੁਹਾਨੂੰ ਔਰ ਭਾਰਤੀ ਆਰਮੀ ਨੂੰ, ਜਿਨ੍ਹਾਂ ਨੇ ਸਾਨੂੰ ਵਾਰ-ਵਾਰ ਜਿੱਤ ਦਾ ਜਿਹੜਾ ਹੈ ਝੰਡਾ ਉਹ ਦਿਖਾਇਆ ਹੈ। ਇਹਨਾਂ ਦੇ ਨਾਲ ਜਿਹੜੇ ਮਹਿਮਾਨ ਨੇ ਦੂਸਰੇ ਅਮਿਤ ਸ਼ਰਮਾ ਜੀ ਨੇ, ਰੈਜ਼ੀਡੈਂਟ ਐਡੀਟਰ ਨੇ ਜੀ ਦੈਨਿਕ ਜਾਗਰਣ ਦੇ, ਬੜੇ ਸੂਝਵਾਨ ਪੱਤਰਕਾਰ ਨੇ ਔਰ ਇਹਨਾਂ ਦਿਨਾਂ ਦੌਰਾਨ 2-3 ਦਿਨ ਦਾ ਸਮਾਂ ਜਿਹੜਾ ਯੁੱਧ ਦਾ ਸਮਾਂ ਸੀ, ਇਹਨਾਂ ਨੇ ਸਰਹੱਦ ਦੇ ਉੱਤੇ ਬਿਤਾਇਆ। ਬਹੁਤ ਸਾਰੀਆਂ ਯੁੱਧ ਦੀਆਂ ਘਟਨਾਵਾਂ ਅੱਖੀਂ ਦੇਖ ਕੇ ਆਏ ਆ। ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਦੇਖੀਆਂ ਹੋਈਆਂ ਘਟਨਾਵਾਂ ਦੇ ਉੱਤੋਂ ਇਹ ਕੀ ਲੈ ਕੇ ਆਏ ਨੇ ਆਪਣੇ ਮਨ ਦੇ ਵਿੱਚ ਖਿਆਲ ਔਰ ਕੀ ਸੋਚਦੇ ਆ ਯੁੱਧ ਬਾਰੇ, ਅਮਿਤ ਜੀ ਤੋਂ ਆਪਾਂ ਜਾਣਾਂਗੇ। ਸੋ ਆਪਾਂ ਗੱਲਬਾਤ ਨੂੰ ਸ਼ੁਰੂ ਕਰਦੇ ਹਾਂ ਜੀ। ਗੱਲਬਾਤ ਦਾ ਵਿਸ਼ਾ ਇੱਕ ਵਾਰ ਫਿਰ ਦੁਹਰਾ ਰਿਹਾ ਜੀ ਮੈਂ, ਆਪਰੇਸ਼ਨ ਸਿੰਦੂਰ, ਅੱਤਵਾਦ ਖਿਲਾਫ ਭਾਰਤ ਦੀ ਸਪਸ਼ਟ ਨੀਤੀ। ਕਰਨਲ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਯੁੱਧ ਦਾ ਮਾਹੌਲ ਬਹੁਤ ਗਰਮ ਹੋ ਚੁੱਕਾ ਸੀ। ਬੇਸ਼ੱਕ ਯੁੱਧ ਅਸੀਂ ਕਹਿੰਦੇ ਆ ਕਿ ਚੰਗਾ ਨਹੀਂ ਹੁੰਦਾ, ਸਾਰੇ ਦੇਸ਼ਾਂ ਦੇ ਲੋਕ ਜਿਹੜੇ ਆ ਉਹ ਇਸ ਚੀਜ਼ ਤੋਂ ਬਚਣਾ ਚਾਹੁੰਦੇ ਆ, ਯੁੱਧ ਦੇ ਵਿੱਚ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਫਿਰ ਵੀ ਇਸ ਵੇਲੇ ਜਿਹੜੀ ਯੁੱਧ ਦੀ ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਪਰ ਇੱਕਦਮ ਟਰੰਪ ਜੀ ਉਹਦੇ 'ਚ ਐਂਟਰ ਕਰਦੇ ਆ, ਉਹਨਾਂ ਦਾ ਟਵੀਟ ਆਉਂਦਾ ਔਰ ਜੰਗਬੰਦੀ ਦਾ ਐਲਾਨ ਹੋ ਜਾਂਦਾ। ਕਿਵੇਂ ਦੇਖਦੇ ਹੋ ਇਸ ਗੱਲ?
ਜਿਸ ਤਰ੍ਹਾਂ ਆਪ ਜੀ ਨੇ ਕਿਹਾ ਕਿ ਯੁੱਧ, war is not a solution. ਵਾਰ ਕੋਈ ਵੀ ਚੀਜ਼ ਦਾ ਵੀ ਸੋਲੂਸ਼ਨ ਨਹੀਂ ਹੁੰਦਾ ਜੀ, ਤੇ ਸੀਜ਼ ਫਾਇਰ ਅੱਜ ਨਹੀਂ ਤੇ ਕੱਲ ਤੇ ਹੋਣਾ ਹੀ ਸੀਗਾ। ਦੋਨੋਂ ਦੇਸ਼ ਅਸੀਂ ਨਿਊਕਲੀਅਰ ਪਾਵਰਡ ਦੇਸ਼ ਹੈਗੇ ਹਾਂ। So our aim was that at the earliest, ਜਿਹੜੀ ਆਪਰੇਸ਼ਨ ਸਿੰਦੂਰ ਅਸੀਂ ਕੀਤਾ, it was an act against terrorism. ਆਤੰਕਵਾਦ ਦੇ ਖਿਲਾਫ ਇਹ ਸਾਡਾ ਬੜਾ ਪਹਿਲਾ ਕਦਮ ਸੀਗਾ ਜੀ ਔਰ ਡਿਸਾਈਸਿਵ ਬਲੋ ਦੇਣਾ ਸੀਗਾ। ਆਬਵੀਅਸਲੀ ਇਹ ਹੈਗਾ ਕਿ ਇੰਟਰਨੈਸ਼ਨਲ ਸਟੇਜ ਦੇ ਉੱਤੇ ਬਹੁਤ ਲੋਕ ਇੰਟਰੈਕਟ ਕਰਦੇ ਨੇ ਔਰ ਉਹਨਾਂ ਨੂੰ ਚਾਹੀਦਾ ਕਿ ਇਹ ਦੋਨੋਂ ਦੇਸ਼, ਪਾਕਿਸਤਾਨ ਤੇ ਇੰਡੀਆ, ਇਸ ਸਥਿਤੀ ਤੇ ਨਾ ਪਹੁੰਚਣ ਕਿ ਇੱਕ ਨਿਊਕਲੀਅਰ ਯੁੱਧ ਹੋਵੇ। ਇਸ ਕਰਕੇ ਬੈਕਗ੍ਰਾਉਂਡ 'ਚ ਤੇ ਕੰਮ ਚੱਲਦਾ ਹੀ ਰਿਹਾ ਸੀਗਾ, ਪਰ ਸਾਡੀ ਲੀਡਰਸ਼ਿਪ ਨੇ ਆਹ ਦੱਸਿਆ ਕਿ ਜੇ ਅਸੀਂ ਕੁਝ ਵੀ ਕਰਨਾ ਚਾਹੁੰਦੇ ਹਾਂ ਆਤੰਕਵਾਦ ਦੇ ਖਿਲਾਫ, ਉਹ ਆਤੰਕਵਾਦ ਦੇ ਜਿਹੜੇ ਠਿਕਾਣੇ ਨੇ ਉਹ ਤੇ ਸੈਕੰਡ ਸਟੇਜ ਤੇ ਜਦੋਂ ਉਹਨਾਂ ਨੇ ਸਾਡੇ ਉੱਤੇ ਡਰੋਨ ਅਟੈਕ ਕੀਤੇ, ਉਸ ਵਕਤ ਸਾਡਾ ਚੈਲੰਜ ਸੀਗਾ ਕਿ ਜਿਹੜੇ ਮਿਲਟਰੀ ਬੇਸਿਸ ਹੈ ਉਹਨਾਂ ਨੂੰ ਨਸ਼ਟ ਕਰ ਦਿੱਤਾ ਜਾਵੇ।
ਬਿਲਕੁਲ, ਪਹਿਲ ਪਹਿਲ ਦੇ ਆਧਾਰ ਦੇ ਉੱਤੇ ਭਾਰਤ ਨੇ ਅੱਜ ਤੱਕ ਕਦੀ ਯੁੱਧ ਸ਼ੁਰੂ ਨਹੀਂ ਕੀਤਾ, ਲੇਕਿਨ ਅਸੀਂ ਯੁੱਧ ਦੇ ਉੱਤੇ ਸਾਡੇ ਉੱਤੇ ਹਮਲਾ ਕਰਨ ਵਾਲਿਆਂ ਨੂੰ ਕਦੀ ਮੁਆਫ ਨਹੀਂ ਕੀਤਾ। ਇਹ ਸਾਡਾ ਇਤਿਹਾਸ ਜਿਹੜਾ ਬੋਲਦਾ ਹੈ। ਅਮਿਤ ਜੀ, ਇਹ ਆਮ ਲੋਕਾਂ ਦੇ ਵਿੱਚ ਇੱਕ ਵਿਚਾਰ ਹੈ ਕਿ ਅਚਨਚੇਤ ਟਰੰਪ ਜੀ ਐਂਟਰ ਕਰਦੇ ਆ ਔਰ ਚਾਚਾ ਟਰੰਪ ਕਰਕੇ ਔਰ ਹੋਰ ਬਹੁਤ ਸਾਰੇ ਮੀਮ ਤੁਸੀਂ ਦੇਖ ਚੁੱਕੇ ਹੋ, ਉਹ ਆਏ ਔਰ ਯੁੱਧ ਬੰਦੀ ਹੋ ਗਈ। ਕੀ ਤੁਹਾਨੂੰ ਇਦਾਂ ਹੀ ਲੱਗਦਾ ਹੈ ਜਾਂ ਇਹਦੇ ਪਿੱਛੇ ਕੁਝ ਦਿਨਾਂ ਦੀ ਲਗਾਤਾਰ ਕਾਰਵਾਈ ਚੱਲ ਰਹੀ ਹੈ?
ਨਹੀਂ, ਦੇਖੋ, ਜਿਹੜਾ ਆਪਰੇਸ਼ਨ ਸਿੰਦੂਰ ਸੀਗਾ, ਇਹ ਅੱਤਵਾਦ ਦੇ ਖਿਲਾਫ ਇੱਕ ਡਿਸਾਈਸਿਵ ਡਿਸੀਜਨ ਲਿਆ ਗਿਆ ਸੀ। ਮੈਂ ਇਹ ਮੰਨਦਾ ਕਿ ਜਿਹੜਾ ਸੀਜ਼ ਫਾਇਰ ਵੀ ਹੋ ਗਿਆ, ਜਿਹੜਾ ਇਸ ਨੂੰ ਲੋਕ ਕਹਿ ਰਹੇ ਨੇ ਕਿ ਸੀਜ਼ ਫਾਇਰ ਹੋ ਗਿਆ ਭਾਰਤ ਔਰ ਪਾਕਿਸਤਾਨ ਦੇ ਵਿੱਚ, ਬੇਸਿਕਲੀ ਇਹ ਅੱਤਵਾਦ ਦੇ ਖਿਲਾਫ ਜਿਹੜੀ ਕਾਰਵਾਈ ਹੈ ਉਹਦਾ ਸੀਜ਼ ਫਾਇਰ ਨਹੀਂ ਹੋਇਆ। ਇਹ ਸੀਜ਼ ਫਾਇਰ ਹੋਇਆ, ਜਿਹੜੀ ਇੱਕ ਅਸੀਂ ਟਰਮੀਨੋਲੋਜੀ ਗਲਤ ਯੂਜ਼ ਕਰ ਰਹੇ ਹਾਂ ਸੀਜ਼ ਫਾਇਰ ਲਈ। ਸੀਜ਼ ਫਾਇਰ ਹੋਇਆ ਜਿਹੜੀ ਸੈਨਿਕ ਕਾਰਵਾਈ ਚੱਲਦੀ ਪਈ ਸੀ, ਜਿਹੜੀ ਫੌਜਾਂ ਦੀ ਆਪਸੀ ਸੀਗੀ, ਉਹਦੇ ਵਿੱਚ ਰੋਕਿਆ ਗਿਆ ਕਿ ਉਸ ਨੂੰ ਰੋਕਿਆ ਗਿਆ ਹੈ, ਅੱਤਵਾਦ ਦੇ ਖਿਲਾਫ ਕਾਰਵਾਈ ਨੂੰ ਨਹੀਂ ਰੋਕਿਆ ਗਿਆ। ਔਰ ਬੜੀ ਕੈਟੇਗਰੀਕਲੀ ਇੱਕ ਲਾਈਨ 'ਚ ਗੱਲ ਆਈ ਹੈ ਕਿ ਜੇ ਉਹ ਦੁਬਾਰਾ ਕੋਈ ਇਦਾਂ ਦੀ ਹਰਕਤ ਹੁੰਦੀ ਹੈ, ਜੇ ਅੱਤਵਾਦ ਦਾ ਦੁਬਾਰਾ ਸਿਰ ਦਿਖਦਾ ਹੈ ਜਾਂ ਕਿਤੇ ਵੀ ਸਾਡੇ ਇੱਥੇ ਕੋਈ ਅੱਤਵਾਦ ਦੀ ਕਾਰਵਾਈ ਹੁੰਦੀ ਹੈ, ਦਹਿਸ਼ਤਗਰਦੀ ਦਿਖਾਈ ਜਾਂਦੀ ਹੈ, ਤਾਂ ਇਹ ਸੀਜ਼ ਫਾਇਰ ਇੱਕ ਸਿਰਫ ਸੈਨਿਕ ਕਾਰਵਾਈ ਨੂੰ ਫਿਲਹਾਲ ਰੋਕਣ ਲਈ ਹੈ। ਇਹ ਪਰਮਾਨੈਂਟ ਉਹ ਨਹੀਂ ਹੋ ਗਿਆ ਕਿ ਜਿਸ ਤਰ੍ਹਾਂ ਕਈ ਸਵਾਲ ਚੱਕਦੇ ਪਏ ਕਿ ਸੀਜ਼ ਫਾਇਰ ਨਾਲ ਜੀ ਫਿਰ ਤੱਕ ਕਸ਼ਮੀਰ ਸਮਝੌਤਾ ਹੋ ਗਿਆ। ਉਹ ਕਿਸੇ ਵੀ ਮਸਲੇ ਦਾ ਹੱਲ ਉਹ ਨਹੀਂ ਸੀਜ਼ ਫਾਇਰ ਹੋਇਆ। ਸੀਜ਼ ਫਾਇਰ ਮਸਲਿਆਂ ਤੇ ਨਹੀਂ ਹੋਇਆ, ਜਿਸ ਤਰ੍ਹਾਂ ਸਪਸ਼ਟ ਕੀਤਾ ਗਿਆ ਹੈ। ਔਰ ਜੇ ਨਹੀਂ ਵੀ ਹੈ ਤਾਂ ਮੈਂ ਇੱਕ ਰਿਪੀਟ ਕਰ ਦਿੰਦਾ, ਜਿੱਦਾਂ ਜੋ ਡਿਸੀਜਨ ਲਏ ਗਏ ਸੀ ਅੱਤਵਾਦ ਦੀ ਲੜਾਈ ਦੇ ਖਿਲਾਫ, ਦੋ ਤਿੰਨ ਚਾਰ ਤਰ੍ਹਾਂ ਦੇ ਡਿਸੀਜਨ ਹੋਏ। ਇੱਕ ਹੋਇਆ ਕਿ ਜਿਹੜਾ ਪਾਣੀ ਰੋਕਣੇ ਵਾਲਾ ਸਿੰਧੂ ਵਾਲਾ ਇੰਡਸ ਵਾਟਰ ਟ੍ਰੀਟੀ ਹੈ, ਕੁਝ ਹੋਰ ਡਿਸੀਜਨਸ ਹੋਏ, ਉਹ ਸਾਰੇ ਦੇ ਸਾਰੇ ਉਦਾਂ ਹੀ ਬਰਕਰਾਰ ਨੇ। ਉਹਨਾਂ ਦਾ ਇੱਕ ਹਿੱਸਾ ਸੀਗਾ ਕਿ ਜਿਹੜੀ ਸੈਨਿਕ ਕਾਰਵਾਈ ਹੋਣੀ ਸੀਗੀ, ਜਿਹੜੇ ਇੱਕ ਪਾਸੇ ਤੋਂ ਦੂਜੇ ਪਾਸੇ ਅਟੈਕ ਹੋ ਰਹੇ ਸੀ, ਔਰ ਉਸ ਅਟੈਕ ਦੇ ਵਿੱਚ ਵੀ ਤੁਸੀਂ ਦੇਖੋ ਜਿਹੜਾ ਭਾਰਤ ਨੇ ਕੀਤਾ, ਭਾਰਤ ਦੇ ਜਿੰਨੇ ਵੀ ਹੋਏ, ਉਹ ਇੱਕ ਇੰਟਰਨੈਸ਼ਨਲ ਕੋਈ ਲੜਾਈ, ਉਹ ਜੰਗ ਐਲਾਨੀ ਨਹੀਂ ਗਈ ਸੀ, ਉਹ ਸਿਰਫ ਅੱਤਵਾਦ ਦੇ ਖਿਲਾਫ ਕਾਰਵਾਈ ਹੋਈ। ਜਿੱਥੇ ਜਿੱਥੇ ਅੱਤਵਾਦੀ ਟਿਕਾਣੇ ਸੀ, ਉੱਥੇ ਹਮਲੇ ਹੋਏ। ਦੂਸਰੀ ਕਿਸੇ ਵੀ ਸਿਵਿਲੀਅਨ ਜਾਂ ਉੱਥੇ ਹਮਲੇ ਨਹੀਂ ਕੀਤੇ ਗਏ। ਅੱਤਵਾਦੀ ਟਿਕਾਣੇ ਖਤਮ ਕੀਤੇ ਗਏ ਔਰ ਉੱਥੇ ਮਿਸਾਈਲਾਂ ਜਾਂ ਉਹ ਹਮਲੇ ਹੋਏ। ਉਹ ਵਿਦਇਨ ਜਿਹਨੂੰ ਆਪਾਂ ਕਹਿੰਦੇ ਕਿ ਜਦੋਂ ਵਾਰ ਦੇ ਵੀ ਕੁਝ ਨਿਯਮ ਹੁੰਦੇ, ਵਾਰ ਸ਼ੁਰੂ ਹੋਣ ਤੋਂ ਪਹਿਲੇ ਜਿਹੜੇ ਤੁਸੀਂ ਕੋਈ ਵੀ ਜਿਹੜੀ ਉਹ ਹੈ ਰੋਕਦਾ ਨਹੀਂ ਹੈ ਕਿ ਤੁਸੀਂ ਕਿਸੇ ਅੱਤਵਾਦ ਨੂੰ ਖਤਮ ਕਰੋ। ਕੋਈ ਟ੍ਰੀਟੀ ਨਹੀਂ ਹੈ ਇਦਾਂ ਦੀ ਕਿ ਅੱਤਵਾਦ ਦੇ ਖਿਲਾਫ ਜਿਹੜਾ ਸਪੋਰਟ ਹੋਵੇ, ਕਿਸੇ ਵੀ ਦੇਸ਼ ਦੀ ਕੋਈ ਇਦਾਂ ਦੀ ਨਹੀਂ ਹੁੰਦੀ। ਲੇਕਿਨ ਜਦੋਂ ਤੁਸੀਂ ਲੜਾਈ ਜੰਗ ਕਰਦੇ ਹੋ ਨੇ ਤਾਂ ਉਹ ਲੜਾਈਆਂ ਹੁੰਦੀਆਂ ਨੇ। ਤਾਂ ਜਿਹੜੀ ਪਾਕਿਸਤਾਨ ਵੱਲੋਂ ਜਵਾਬੀ ਕਾਰਵਾਈਆਂ ਹੋਈਆਂ, ਉਹ ਕਿਤੇ ਨਾ ਕਿਤੇ ਜਿਹੜਾ ਸਿਵਿਲੀਅਨ ਚ ਵੀ ਹੋਈਆਂ, ਫਿਰੋਜ਼ਪੁਰ ਵੀ ਹੋਇਆ, ਅਸੀਂ ਦੇਖਿਆ ਬਹੁਤ ਜਗ੍ਹਾ ਸਿਵਿਲੀਅਨਸ ਤੇ ਹੋਈਆਂ। ਸੋ ਇੰਡੀਆ ਨੇ ਜਿਹੜੀ ਆਪਣੀ ਆਪਰੇਸ਼ਨ ਸਿੰਦੂਰ ਨੂੰ ਰੱਖਿਆ, ਉਹ ਸਿੱਧੀ ਸਿੱਧੀ ਉਹਨਾਂ ਨੇ ਰੱਖੀ ਕਿ ਸਾਡੀ ਕਾਰਵਾਈ ਅੱਤਵਾਦ ਦੇ ਖਿਲਾਫ ਹੈ। ਔਰ ਜਦੋਂ ਪਾਕਿਸਤਾਨ ਨੇ ਦੂਜੇ ਕਾਰਵਾਈ ਕੀਤੀ ਤਾਂ ਟਰੰਪ ਵਿੱਚ ਆਏ ਔਰ ਉਹਨਾਂ ਨੇ ਕਿਹਾ ਕਿ ਫਿਲਹਾਲ ਸੈਨਿਕ ਕਾਰਵਾਈ ਤੇ ਸੀਜ਼ ਫਾਇਰ ਕਰਨਾ, ਉਹ ਸੀਜ਼ ਫਾਇਰ ਸੈਨਿਕ ਕਾਰਵਾਈ ਦਾ।
ਬਹੁਤ ਸੋਹਣੀ ਤਰ੍ਹਾਂ ਨਾਲ ਇਹਨਾਂ ਨੇ ਬਿਆਨ ਕੀਤਾ ਹੈਗਾ ਕਿ ਮਸਲੇ ਖੜੇ ਨੇ, ਅੱਤਵਾਦ ਦੇ ਵਿਰੁੱਧ ਭਾਰਤ ਅੱਜ ਵੀ ਡਟਿਆ ਹੋਇਆ ਹੈ ਔਰ ਅਗਰ ਲੋੜ ਪਈ ਤਾਂ ਉਹਦਾ ਦੁਬਾਰਾ ਤੋਂ ਫਿਰ ਜਵਾਬ ਦਿੱਤਾ ਜਾਏਗਾ। ਲੇਕਿਨ ਜਿਹੜੀ ਸੈਨਿਕ ਯੁੱਧਬੰਦੀ ਹੈ, ਉਹਨੂੰ ਫਿਲਹਾਲ ਇਸ ਕਰਕੇ ਰੋਕ ਦਿੱਤਾ ਗਿਆ ਕਿ ਜਿਹੜੇ ਮਸਲੇ, ਜਿਵੇਂ ਕਿਹਾ ਜਾਂਦਾ ਕਿ ਟੇਬਲ ਟਾਕ ਦੇ ਉੱਤੇ ਆਮ ਤੌਰ ਤੇ ਖਤਮ ਹੁੰਦੇ ਆ, ਤਾਂ ਕੁਝ ਦੇਰ ਲਈ ਇਸ ਮਸਲੇ ਨੂੰ ਰੋਕਿਆ ਗਿਆ ਹੈ। ਆਮ ਤੌਰ ਤੇ ਯੁੱਧ ਦੇ ਵਿੱਚ ਤੁਸੀਂ ਤਾਂ ਬਹੁਤ ਸਾਰੇ ਯੁੱਧ ਆਪ ਲੜਿਆ, ਕਾਰਗਿਲ ਦਾ ਯੁੱਧ ਲੜਿਆ। ਯੁੱਧ ਦੇ ਵਿੱਚ ਆਮ ਤੌਰ ਤੇ ਜਿੱਤ ਹਾਰ ਵਾਲਾ ਮਸਲਾ ਹੁੰਦਾ ਹੈ। ਕੁਝ ਲੋਕ ਦੇਖੋ, ਆਪਣਾ ਮੀਡੀਆ ਜਿਹੜਾ ਕਹਿ ਰਿਹਾ ਕਿ ਭਾਰਤ ਨੇ ਬੜਾ ਪ੍ਰਚੰਡ ਪ੍ਰਹਾਰ ਕੀਤਾ ਆ ਔਰ ਪਾਕਿਸਤਾਨ ਨੇ ਗੋਡੇ ਟੇਕਿਆ। ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਜੀ ਇਹਦੇ ਵਿੱਚ ਸਾਡੀ ਜਿੱਤ ਹੋਈ ਆ। ਤੁਸੀਂ ਕੀ ਸਮਝਦੇ ਆ, ਕੌਣ ਜਿੱਤਿਆ, ਕੌਣ ਹਾਰਿਆ?
ਇਹਦੇ ਵਿੱਚ ਇਹ ਜ਼ਿਆਦਾ ਮੀਡੀਆ ਕੈਂਪੇਨ ਚੱਲਿਆ ਹੈਗਾ, ਕੌਣ ਜਿੱਤਿਆ, ਕੌਣ ਹਾਰਿਆ।
ਹਾਂ ਬਿਲਕੁਲ।
ਸਾਡੇ ਯੁੱਧ ਵਿੱਚ ਇੱਕ ਆਬਜੈਕਟਿਵ ਹੁੰਦੇ ਨੇ। ਜਿਸ ਤਰ੍ਹਾਂ ਕਾਰਗਿਲ ਦੀ ਗੱਲ ਦੱਸਾਂ, ਸਾਡਾ ਇੱਕ ਆਬਜੈਕਟਿਵ ਸੀਗਾ ਕਿ ਸਾਰੇ ਪਾਕਿਸਤਾਨੀ ਜਿਹੜੇ ਵੀ ਆਏ ਨੇ ਟੈਰਰਿਸਟ ਬਣ ਕੇ, ਉਹਨਾਂ ਦਾ ਵੇਸ਼ ਧਾਰ ਕੇ, ਉਹਨਾਂ ਨੂੰ ਦੇਸ਼ ਦੀ ਜਿਹੜੀ ਬਾਉਂਡਰੀ ਉਹ ਤੋਂ ਕਿੱਕ ਮਾਰ ਕੇ ਬਾਹਰ ਕਰਨਾ। ਸਾਡੀ ਸੈਨਾ ਨੇ ਉਹ ਕਰਕੇ ਦਿਖਾਇਆ। ਅੱਜ ਵੀ ਸਾਡਾ ਇੱਕ ਬੜਾ ਕਲੀਅਰ ਆਬਜੈਕਟਿਵ ਸੀਗਾ ਕਿ ਜਿਹੜੇ ਵੀ ਟੈਰਰਿਸਟ ਸਪੋਰਟਿੰਗ ਬੇਸਿਸ ਹੈ, ਉਹਨਾਂ ਨੂੰ ਬਿਲਕੁਲ ਹੀ ਨਿਸ਼ਤੋ ਨਬੂਦ ਕਰ ਦਿਆ ਜਾਵੇ। ਦੂਜਾ ਸੀਗਾ ਏਅਰਪੋਰਟ ਤੋਂ ਜਿੱਥੋਂ ਵੀ ਸਟ੍ਰਾਈਕ ਕੀਤੇ ਆ ਅਸੀਂ, ਜਲਾਲਾਬਾਦ ਕਹੀਏ ਤੁਸੀਂ, ਸਰਗੋਧਾ ਕਹੋ, ਜਿੱਥੋਂ ਪੂਰਾ ਸਟ੍ਰਾਈਕ ਚੱਲ ਰਿਹਾ ਸੀਗਾ, ਉਹਨਾਂ ਨੂੰ ਵੀ ਤੁਸੀਂ ਮੀਡੀਆ 'ਚ ਖੁਦ ਦੇਖਿਆ ਹੈ, ਕੰਮ ਕਰਿਆ। ਯੁੱਧ 'ਚ ਡਿਸਾਈਸਿਵ ਇਹ ਨਹੀਂ ਹੁੰਦਾ ਫੁੱਟਬਾਲ ਮੈਚ ਖਤਮ ਹੋ ਕੇ 3-2 ਤੋਂ ਕੋਈ ਜਿੱਤ ਗਿਆ, ਕੋਈ ਹਾਰ ਗਿਆ, ਇਸ ਤਰ੍ਹਾਂ ਨਹੀਂ ਹੈ। ਯੁੱਧ ਇੱਕ ਕੰਟੀਨਿਊਸ ਨੀਤੀ ਹੈ। ਫਾਈਨਲੀ ਜਿਹੜੀ ਇੰਡੀਅਨ ਗਵਰਨਮੈਂਟ ਨੇ ਕੱਲ੍ਹ ਇੱਕ ਐਲਾਨ ਕੀਤਾ ਹੈ, any act of terror will be taken as war, declaration of war, ਕਿ ਭਈ ਤੁਸੀਂ ਕੋਈ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਆਉਣ ਵਾਲੇ ਟਾਈਮ 'ਚ ਅਸੀਂ ਉਹਨੂੰ ਮੰਨਾਂਗੇ ਕਿ ਤੁਸੀਂ ਸਾਡੇ ਉੱਤੇ ਯੁੱਧ ਦਾ ਐਲਾਨ ਕੀਤਾ ਹੈ। ਇਹ ਕਾਫੀ ਬੜੀ ਇੱਕ ਸਟੇਟਮੈਂਟ ਹੈਗੀ ਹੈ ਜੇ ਕਹਿੰਦੀ ਹੈ ਕਿ ਸਾਡੇ ਇਰਾਦੇ ਨੇਕ ਨੇ, ਪੱਕੇ ਨੇ। ਜੇ ਤੁਸੀਂ ਸਾਡੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਤੇ ਉਹਦਾ ਜਿਹੜਾ ਜਵਾਬ ਮਿਲੇਗਾ, ਉਹ ਆਉਣ ਵਾਲੀ ਪੁਸ਼ਤਾਂ ਯਾਦ ਰੱਖਣਗੇ।
ਮਤਲਬ ਮਸਲਾ ਇਹਨਾਂ ਦੇ ਕਹਿਣ ਦਾ ਮਤਲਬ ਸੀ ਕਰਨਲ ਜੀ ਦੇ ਕਿ ਜਿੱਤ ਹਾਰ ਦਾ ਕੋਈ ਮਸਲਾ ਨਹੀਂ ਹੈਗਾ। ਜਿਹੜਾ ਸਾਡਾ ਸਟੈਂਡ ਹੈ ਅੱਤਵਾਦ ਦੇ ਖਿਲਾਫ, ਉਹਦੇ ਤੇ ਅਸੀਂ ਬਰਕਰਾਰ ਹੈ ਔਰ ਉਹਦੇ ਉੱਤੇ ਸਾਡੀ ਸਰਕਾਰ ਜਿਹੜੀ ਹਮੇਸ਼ਾ ਕੰਮ ਕਰਦੀ ਰਹੇਗੀ। ਅਮਨ ਜੀ, ਤੁਸੀਂ ਬਾਰਡਰ ਦੇ ਉੱਤੇ ਜਾ ਕੇ ਆਏ ਆ। ਕੱਲ ਜਦੋਂ ਸੀਜ਼ਫਾਇਰ 5 ਵਜੇ ਬੰਦ ਹੋ ਗਿਆ, ਮਤਲਬ ਯੁੱਧਬੰਦੀ ਹੋ ਗਈ ਹੈ, ਉਸ ਤੋਂ ਬਾਅਦ ਵੀ ਰਾਤ ਨੂੰ ਬਹੁਤ ਸਾਰਾ ਜਿਹੜਾ ਹੈ ਉਲੰਘਣ ਕੀਤਾ ਗਿਆ ਸੀਜ਼ਫਾਇਰ ਦਾ। ਕਿਵੇਂ ਦੇਖਦੇ ਆ ਇਸ ਗੱਲ ਨੂੰ?
ਬਿਲਕੁਲ, ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਵੀ ਗੱਲ ਕੀਤੀ, ਜਿਸ ਤਰ੍ਹਾਂ ਤੁਸੀਂ ਪਿਛਲਾ ਸਵਾਲ ਸੀ, ਮੈਂ ਉਹਦੇ 'ਚ ਥੋੜਾ ਜੋੜੂੰਗਾ ਵੀ ਕਿ ਕੌਣ ਜਿੱਤਿਆ, ਕੌਣ ਹਾਰਿਆ ਜਾਂ ਕੀ ਖੋਇਆ। ਜਦੋਂ ਵੀ ਕਦੀ ਇਦਾਂ ਦੇ ਸਿਚੁਏਸ਼ਨ ਆਉਂਦੀ ਹੈ, ਅਸੀਂ ਐਨਾਲਿਸਿਸ ਕਰਦੇ ਹਾਂ ਕਿ ਅਸੀਂ ਕੀ ਖੋਇਆ। ਔਰ ਉਹ ਜੋ ਕਰਨਲ ਸਾਹਿਬ ਨੇ ਕਿਹਾ ਕਿ ਉਹ ਇਸ ਤੇ ਨਹੀਂ ਹੈ ਕਿ ਅਸੀਂ 100 ਗਜ ਜਿੱਤ ਲਏ ਜਾਂ 100 ਗਜ ਉਹ ਕਰਤੇ, ਉਹ ਠੀਕ ਹੈ, ਉਹ ਜਦੋਂ ਜੰਗ ਫੁੱਲ ਪੱਧਰ ਤੇ ਜੰਗ ਹੁੰਦੀ ਉਦੋਂ ਹੁੰਦਾ। ਪਰ ਜਿਹੜੀ ਹੁਣ ਜਿਹੜੀਆਂ ਲੜਾਈਆਂ ਚੱਲਦੀਆਂ ਪਈਆਂ, 65 ਦੀ ਲੜਾਈ, 71 ਦੀ ਲੜਾਈ ਔਰ ਈਵਨ ਕਾਰਗਿਲ ਦੀ ਲੜਾਈ, ਉਹਦੇ ਨਾਲੋਂ ਜਿਹੜੀ ਇਸ ਵਾਰ ਦੀ ਜਿਹੜੀ ਸੀਗੀ, ਇਹ ਚੀਜ਼ਾਂ ਬਹੁਤ ਜ਼ਮੀਨ ਆਸਮਾਨ ਦਾ ਫਰਕ ਆ ਗਿਆ। ਹੁਣ ਜਿਹੜੀ ਲੜਾਈ ਦੇ ਵਾਰਫੇਅਰ ਟੈਕਨੋਲੋਜੀ ਸਾਰੀ ਬਦਲ ਗਈ। ਹੁਣ ਮਤਲਬ ਉਹ ਸਿਸਟਮ ਨਹੀਂ ਹੈ ਕਿ ਉਹ ਆ ਗਿਆ ਕਿ ਜੀ ਇੱਧਰ ਟੈਂਕ ਆ ਗਏ, ਇੱਧਰ ਲੋਕ ਹੈ, ਕਨਫਰੰਟੇਸ਼ਨ, ਗਰਾਊਂਡ ਕਨਫਰੰਟੇਸ਼ਨ, ਗਰਾਊਂਡ ਕਨਫਲਿਕਟ ਘਟੇ ਔਰ ਦੂਸਰੀ ਟੈਕਨੋਲੋਜੀਕਲ ਵਾਰ ਹੋਈ। ਇਸ ਦੇ ਵਿੱਚ ਜੇ ਦੇਖੀਏ, ਠੀਕ ਹੈ, ਬੰਦੇ ਉੱਧਰ ਵੀ ਮਰੇ ਹੈ, ਬੰਦੇ ਇੱਧਰ ਵੀ ਮਰੇ ਹੈ। Human loss is human loss, ਉਹ ਹਰ ਪਾਸੇ ਲਾਸ ਹੀ ਹੁੰਦਾ ਹੈ ਜਿਹੜਾ ਅਵੋਇਡੇਬਲ ਹੋਣਾ ਚਾਹੀਦਾ ਹੈ। ਪਰ ਜਿਹੜਾ ਇਦਾਂ ਦੇ ਸੁਣਿਆ, ਜਿਹੜਾ ਅਸੀਂ ਕਹੀਏ ਕੀ ਖੋਇਆ ਕੀ ਪਾਇਆ, ਉਸ ਦੇ ਵਿੱਚ ਮੈਂ ਇਹ ਕਹਿੰਦਾ ਕਿ ਭਾਰਤ ਨੇ ਬਹੁਤ ਇੱਕ ਸਟ੍ਰੈਟੇਜਿਕ ਜਿਹੜਾ ਕਹਿੰਦੇ ਇੰਟਰਨੈਸ਼ਨਲ ਪੱਧਰ ਤੇ ਉਹ ਕੀਤੀ ਹੈ। ਤੁਸੀਂ ਦੇਖੋ, ਜੇ ਆਪਾਂ ਪਹਿਲਾ ਪੁਆਇੰਟ ਆਈਏ ਕਿ ਜਿਹੜੀ ਇੱਕ ਸਥਾਈ ਅਸੀਂ ਇੱਕ ਬੈਂਚਮਾਰਕ ਰੱਖਦੇ ਹਾਂ ਕਿਸੇ ਚੀਜ਼ ਦਾ, ਇੰਡੀਆ ਨੇ ਇੱਕ ਸਥਾਈ ਲਕਸ਼ਮਣ ਰੇਖਾ, ਜਿਹੜੀ ਉਹ ਸ਼ਬਦ ਕਿਹਾ ਕਿ ਐਨੀ ਐਕਟ ਆਫ ਵਾਰ, ਇੱਕ ਉਹ ਲਕਸ਼ਮਣ ਰੇਖਾ ਖਿੱਚਤੀ ਜਿਹੜੀ ਅੱਜ ਤੱਕ ਖਿੱਚੀ ਨਹੀਂ ਗਈ ਸੀ। ਉਹ ਇੱਕ ਬੈਂਚਮਾਰਕ ਬਣਾਤਾ ਕਿ ਹੁਣ ਅਸੀਂ ਇੰਟਰਨੈਸ਼ਨਲ ਪ੍ਰੈਸ਼ਰ ਤੋਂ ਬਾਹਰ ਹੋਵਾਂਗੇ। ਅੱਗੇ ਜੇ ਲੜਾਈ ਲੜਨੀ ਹੈ ਤਾਂ ਇੰਟਰਨੈਸ਼ਨਲ ਕਈ ਚੀਜ਼ਾਂ ਹੁੰਦੀਆਂ ਸੀ ਕਿ ਐਲਓਸੀ ਦੇ ਅੰਦਰ ਰਹਿ ਕੇ ਹੋਣਾ, ਐਦਾਂ ਹੋਣਾ, ਇਹ ਹੋਣਾ ਹੋਣਾ। ਹੁਣ ਉਹਨਾਂ ਨੇ ਐਨੀ ਐਕਟ ਆਫ ਵਾਰ ਦੀ ਜਿਹੜੀ ਡੈਕਲੇਰੇਸ਼ਨ ਦੇ ਕੇ ਇੱਕ ਲਾਇਕ ਸੀ। ਦੂਸਰਾ, ਪਾਕਿਸਤਾਨ ਇੰਟਰਨੈਸ਼ਨਲ ਪੱਧਰ ਤੇ ਸਪੋਰਟ ਦੇ ਮਾਮਲੇ 'ਚ ਐਕਸਪੋਜ਼ ਹੋ ਗਿਆ। ਤੁਸੀਂ 98 ਦਾ, ਬਾਕੀ ਲੜਾਈਆਂ ਛੱਡ ਦਿਓ, ਅਸੀਂ 98 ਦੇ ਪੋਖਰਨ ਟੈਸਟ ਦੀ ਗੱਲ ਕਰੀਏ ਤਾਂ ਸਾਊਦੀ ਤੋਂ ਲੈ ਕੇ ਜਿਹੜੇ ਮਤਲਬ ਇਸਲਾਮਿਕ ਕੰਟਰੀ ਵੀ ਸੀ, ਸਾਊਦੀ ਤੋਂ ਲੈ ਕੇ ਈਰਾਨ ਤੱਕ ਉਹ ਪਾਕਿਸਤਾਨ ਦੀ ਸਪੋਰਟ 'ਚ ਆਏ ਸੀ। ਸਾਊਦੀ ਨੇ ਇੱਥੇ ਤੱਕ ਅਨਾਉਂਸ ਕਰਤਾ ਸੀ ਕਿ ਅਸੀਂ 50,000 ਬੈਰਲ ਲੀਟਰ ਤੇਲ ਜਿਹੜਾ ਹੈ ਉਹ ਪਾਕਿਸਤਾਨ ਨੂੰ ਫ੍ਰੀ ਦੇਵਾਂਗੇ, ਹਰ ਰੋਜ਼ ਦੇਵਾਂਗੇ ਪਰ ਡੇ ਦੇ ਹਿਸਾਬ ਨਾਲ, ਇਸ ਕਰਕੇ ਕਿ ਉਹ ਵੀ ਆਪਣੇ ਟੈਸਟ ਕਰ ਸਕੇ, ਸਭ ਕੁਝ ਕਰ ਸਕੇ। ਲੇਕਿਨ ਅੱਜ ਦੀ ਡੇਟ 'ਚ ਉਹ ਟਾਈਮ 98 ਵਾਲਾ ਔਰ ਅੱਜ ਦਾ, ਅੱਜ ਜਦੋਂ ਲੋੜ ਆਈ ਤਾਂ ਤੁਸੀਂ ਸਾਹਮਣੇ ਦੇਖੋ ਕਿ ਤੁਰਕੀ ਤੋਂ ਇਲਾਵਾ ਕੋਈ ਕੰਟਰੀ ਓਪਨ ਸਪੋਰਟ ਨਹੀਂ ਆਇਆ।
ਕੋਈ ਵੀ ਦੇਸ਼ ਨਾਲ ਨਹੀਂ ਖੜਿਆ।
ਇੱਥੇ ਤੱਕ ਕਿ ਚਾਈਨਾ ਪੋਸਟ ਸੀਜ਼ਫਾਇਰ ਬੋਲਿਆ, ਉਸ ਤੋਂ ਪਹਿਲੇ ਵੀ ਉਹ ਸਾਹਮਣੇ ਨਹੀਂ ਆਇਆ। ਇਹ ਇੰਡੀਆ ਦੀ ਇੱਕ ਬਹੁਤ ਬੜੀ, ਜਿਹਨੂੰ ਵੈਸਟਰਨ ਵਰਲਡ ਦੇ ਸਾਹਮਣੇ, ਵੈਸਟਰਨ ਵਰਲਡ IMF ਵਾਲੀ ਗੱਲ ਆਈ, ਫੰਡ ਦਿੱਤੇ, ਵੈਸਟਰਨ ਵਰਲਡ ਇੱਕ ਇਲੂਜਨ ਚ ਰਹਿੰਦਾ ਹੈ ਕਿ ਜੀ ਜੇ ਕਿਤੇ ਪਾਕਿਸਤਾਨ ਦਹਿਸ਼ਤਗਰਦੀ, ਉਹ ਮੰਨਦਾ ਹੈ ਵੈਸਟਰਨ ਵਰਲਡ ਉਸ ਚੀਜ਼ ਨੂੰ, ਪਰ ਉਹ ਹੱਥ ਨਹੀਂ ਪਾਉਂਦਾ। ਉਹ ਕਹਿੰਦਾ ਕਿ ਜੇ ਕਿਤੇ ਹੋਇਆ ਤਾਂ ਕਿਤੇ ਸਾਰੀ ਜਗ੍ਹਾ ਸਾਰੇ ਵਰਲਡ ਨੂੰ ਡੀਸਟੇਬਲਾਈਜ਼ ਕਰ ਦੇਗਾ। ਇੰਡੀਆ ਨੇ ਉਹਨਾਂ ਨੂੰ ਇਸ ਪੂਰੇ ਐਪੀਸੋਡ ਨੇ ਉਸ ਮੁਖਾਲਫਤ ਤੋਂ ਬਾਹਰ ਕੱਢਤਾ ਕਿ ਨਹੀਂ, ਐਦਾਂ ਨਹੀਂ ਹੈ, ਔਰ ਇੰਡੀਆ ਨਾਲ ਰਸ਼ੀਆ ਵੀ ਨਾਲ ਆਇਆ, ਹੋਰ
ਤੁਹਾਡੇ ਕਹਿਣ ਤੋਂ ਦੋ ਗੱਲਾਂ ਅਸੀਂ ਸਮਝਦੇ ਹਾਂ ਕਿ ਇੱਕ ਤਾਂ ਇਹ ਕਿ ਭਾਰਤ ਨੇ ਆਪਣਾ ਸਟੈਂਡ ਜਿਹੜਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਹੋਰ ਉੱਚਾ ਚੁੱਕ ਲਿਆ ਔਰ ਦੂਸਰਾ ਜਿਹੜਾ ਬੜਾ ਸਪਸ਼ਟ ਸਟੈਂਡ ਆਪਣਾ ਜਿਹੜਾ ਅੱਤਵਾਦ ਦੇ ਖਿਲਾਫ ਹੈ, ਉਹ ਦੇ ਦਿੱਤਾ। ਇਸ ਲੜਾਈ ਦੇ ਵਿੱਚ ਅਸੀਂ ਇਸ ਆਪਣੀ ਜਿੱਤ ਨੂੰ ਇਸ ਤਰੀਕੇ ਨਾਲ ਹੀ ਮੰਨਦੇ ਹਾਂ। ਸਵਾਲ ਮੈਂ ਇਹਨਾਂ ਨੂੰ ਕੀਤਾ ਸੀਗਾ ਕਿ ਸੀਜ਼ਫਾਇਰ ਦਾ ਉਲੰਘਣ ਹੋ ਰਿਹਾ। ਤੁਸੀਂ ਤਾਂ ਇਹ ਦੇਖਦੇ ਆ, ਇਹ ਕਿਹਾ ਜਾਂਦਾ ਹੈ ਕਿ ਜਿਹੜਾ ਪਾਕਿਸਤਾਨ ਹੈ, ਉਹਦੀ ਇਹ ਆਦਤ ਹੈ, ਉਹਦਾ ਇਹ ਸੁਭਾਅ ਹੈ। ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਤਾਂ ਬਹੁਤ ਨੇੜੇ ਹੋ, ਇਹਨਾਂ ਚੀਜ਼ਾਂ ਨੂੰ ਜਾਣਦੇ ਹੋ।
ਜੀ, ਇਹ ਜਿਹੜਾ ਪਾਕਿਸਤਾਨ ਦਾ ਆਤੰਕਵਾਦ ਦਾ ਸਪੋਰਟ ਸਿਸਟਮ ਹੈ, ਉਹ ਬੜਾ ਸਟਰੋਂਗ ਹੈਗਾ। ਇਹਦੇ 'ਚ ਕੋਈ ਦੋ ਰਾਹ ਨਹੀਂ ਹੈਗੀ। ਕਾਰਗਿਲ ਦੇ ਬਾਅਦ ਵੀ ਮੈਂ ਕਸ਼ਮੀਰ ਘਾਟੀ 'ਚ ਰਿਹਾ ਹਾਂ, ਆਤੰਕਵਾਦ ਦੇ ਵਾਸਤੇ ਰਾਸ਼ਟਰੀ ਰਾਈਫਲਸ 'ਚ ਰਹਿ ਕੇ ਵੀ ਸੇਵਾਰਤ ਰਿਹਾ ਹਾਂ। ਬਟ ਇਹਦੇ ਤੋਂ ਇੱਕ ਟੇਕ ਅਵੇ, ਅਸੀਂ ਇੱਕ ਕਦਮ ਹੋਰ ਅੱਗੇ ਵਧਦੇ ਹਾਂ ਕਿ ਹੁਣ ਸਾਡੀ ਤਿਆਰੀ ਕਿੱਦੀ ਹੈ ਇਹ ਆਤੰਕਵਾਦ ਨੂੰ ਲੜਨ ਵਾਸਤੇ, ਕਿ ਅਸੀਂ ਜਿਸ ਤਰ੍ਹਾਂ ਸਰ ਨੇ ਫਰਮਾਇਆ ਕਿ ਭਈ ਅਸੀਂ ਇਹ ਜਿਹੜਾ ਲੜਾਈ ਹੈ, it is not 65, 71 or even 99।
ਜੀ ਬਿਲਕੁਲ।
ਇਹ ਲੜਾਈ ਹੈਗੀ ਹੈ ਹੁਣ ਟੈਕਨੋਲੋਜੀ ਦੀ। ਇੱਕ ਚੀਜ਼ ਬੜੀ ਸਾਹਮਣੇ ਚੱਲ ਕੇ ਆਈ ਹੈਗੀ ਹੈ ਕਿ ਅਸੀਂ ਟੈਕਨੋਲੋਜੀਕਲੀ ਸੈਲਫ ਡਿਪੈਂਡੈਂਟ ਆ। ਜਿਹੜਾ ਮੇਕ ਇਨ ਇੰਡੀਆ ਸਾਡਾ ਪ੍ਰੋਗਰਾਮ ਹੋਇਆ ਹੈ, ਸਾਡੇ ਜਿਹੜੇ ਡਰੋਨਸ ਬਣੇ ਨੇ, ਜਿਹੜਾ ਇਸਮੇਂ ਰਸ਼ੀਆ ਤੋਂ ਵੀ ਲਿਆ ਹੈ, ਇੱਕ ਫੋਰਸਾਈਟ ਐਂਡ ਪਲੈਨਿੰਗ ਦੀ ਗੱਲ ਕਰਦਾ ਹੈ ਕਿ we were ready for this. ਅੱਗੇ ਆਉਣ ਵਾਲੇ ਟਾਈਮ 'ਚ ਇੱਕ ਹੋਰ ਲੈਸਨ, ਜਿਸ ਤਰ੍ਹਾਂ ਕਹਿੰਦੇ ਕਿ ਅਸੀਂ ਕੀ ਪਾਇਆ ਕਿ ਅਸੀਂ ਹੁਣ ਟੈਕਨੋਲੋਜੀ ਦੇ ਦਮ ਤੇ ਉੱਤੇ ਨਾਲੇ ਨਾਲ ਆਪਣੇ ਫੋਰਸਿਸ ਨੂੰ ਸਟਰੋਂਗ ਕਰਨਾ ਹੈ, ਚਾਹੇ ਉਹ ਏਅਰਪਲੇਨਸ ਹੋ ਗਏ, ਚਾਹੇ ਸਾਡੇ ਕੋਲ ਡਰੋਨ ਵਾਰਫੇਅਰ ਹੋਏ, ਚਾਹੇ ਸਾਡੇ ਮਿਜ਼ਾਈਲ ਹੋਏ। ਇੱਥੇ ਸਲੂਟ ਸਾਡੇ ਡਾਕਟਰ ਕਲਾਮ ਸਾਹਿਬ ਨੂੰ ਵੀ ਜਾਂਦਾ ਹੈ ਕਿ ਜਿਨ੍ਹਾਂ ਨੇ ਇਹ ਸਾਡੀ ਸਿਸਟਮ ਬਣਾਇਆ ਕਿ ਇੱਕ ਮਿਜ਼ਾਈਲ ਪਲੈਨਿੰਗ ਕੀਤੀ। ਅੱਜ ਸਾਡੇ ਕੋਲ ਆਕਾਸ਼ ਹੈਗਾ, ਪ੍ਰਿਥਵੀ ਹੈਗਾ, ਦੁਸ਼ਮਣ ਨੂੰ ਪਤਾ ਹੋਣਾ ਚਾਹੀਦਾ ਕਿ ਜੇ ਉਹਨੇ ਥੋੜੀ ਵੀ ਅੱਖ ਚੁੱਕੀ ਤੇ ਅਸੀਂ ਉਹਨੇ ਕਿਸੇ ਵੀ ਦੇਸ਼ ਦੇ ਕੋਨੇ ਤੇ ਜਾ ਕੇ ਆਪਣਾ ਐਕਸ਼ਨ ਕਰ ਸਕਦੇ ਹਾਂ। ਉਹ ਤੁਸੀਂ ਅੱਜ ਵੇਖ ਵੀ ਲਿਆ ਕੱਲ ਦੇ ਪਿਛਲੇ 3-4 ਦਿਨਾਂ ਵਿੱਚ ਵੀ। ਤੇ ਮੇਕ ਇਨ ਇੰਡੀਆ ਵਾਲਾ ਜਿਹੜਾ ਸਾਡਾ ਪ੍ਰੋਗਰਾਮ ਹੈ, ਜਿਹੜੇ ਸਾਡੇ ਕੰਪਨੀਆਂ ਜਿਹੜੀ ਸਾਹਮਣੇ ਆਈਆਂ, ਸਟਾਰਟਅਪ ਸਾਡੇ ਆਏ ਨੇ, ਜਿਹੜੇ ਡਰੋਨਸ ਬਣਾ ਰਹੇ ਨੇ ਬੈਂਗਲੌਰ 'ਚ ਬਹਿ ਕੇ, ਅਲੱਗ-ਅਲੱਗ ਥਾਵਾਂ 'ਚ ਬਹਿ ਕੇ, ਉਹਨਾਂ ਨੂੰ ਵੀ ਮੇਰਾ ਸਲੂਟ ਹੈਗਾ ਕਿ ਤੁਸੀਂ ਰਾਸ਼ਟਰ ਦੇ ਵਾਸਤੇ ਉਸ ਵਕਤ ਅੱਗੇ ਵੱਧ ਕੇ ਕੰਮ ਆਏ ਹੋ।
ਬਿਲਕੁਲ ਠੀਕ ਹੈ। ਅਮਿਤ ਜੀ, 12 ਮਈ ਨੂੰ ਡੀਜੀਐਮਓ ਦੀਆਂ ਮੀਟਿੰਗ ਹੋ ਰਹੀਆਂ, ਦੋਨੋਂ ਦੇਸ਼ਾਂ ਦੇ ਡੀਜੀਐਮਓ ਜਿਹੜੇ ਆਪਸ ਵਿੱਚ ਬੈਠ ਕੇ ਗੱਲਬਾਤ ਕਰਨਗੇ। ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਸਮਝੌਤਾ ਹੀ ਅੱਗੇ ਵਧੇਗਾ ਜਾਂ ਦੁਬਾਰਾ ਯੁੱਧ ਵਾਲੇ ਹਾਲਾਤ ਫਿਰ ਪੈਦਾ ਹੋ ਸਕਦੇ ਆ?
ਨਹੀਂ, ਦੇਖੋ, ਹੁਣ ਸੀਜ਼ਫਾਇਰ ਜਿਹੜਾ ਸੈਨਿਕ ਕਾਰਵਾਈ ਦਾ ਹੋਇਆ, ਉਹ ਹੋਏਗਾ, ਮੇਨਟੇਨ ਹੋਏਗਾ। ਪਾਕਿਸਤਾਨ, ਜਿਹੜਾ ਤੁਹਾਡਾ ਪਿਛਲਾ ਸਵਾਲ ਵੀ ਇਹਦੇ ਨਾਲ ਹੀ ਜੁੜਦਾ ਆ ਜਾਂਦਾ ਹੈ ਕਿ ਜਿਹੜਾ ਸੀਜ਼ਫਾਇਰ ਵਾਇਲੇਸ਼ਨ ਹੋਈ, ਅੱਜ ਵੀ ਕਈ ਜਗ੍ਹਾ ਤੋਂ ਥੋੜੀ ਬਹੁਤੀ ਰਿਪੋਰਟਾਂ ਆਈਆਂ, ਅੰਮ੍ਰਿਤਸਰ 'ਚ ਵੀ ਡਰੋਨ ਦੇਖੇ ਗਏ, ਉਹ ਹੋਇਆ। ਜਿਹੜੀਆਂ ਇਹ ਚੀਜ਼ਾਂ ਹੋਈਆਂ, ਇਹ ਸਾਰੀਆਂ ਜਦੋਂ ਵੀ ਹੁੰਦੀਆਂ, ਟਾਕਸ ਤੇ ਡਾਕੂਮੈਂਟਡ ਹੁੰਦੀਆਂ ਨੇ। ਇਹ ਜਦੋਂ ਠੀਕ ਹੈ, ਅੱਜ ਚਾਹੇ ਭਾਰਤ ਰਿਐਕਟ ਨਹੀਂ ਕੀਤਾ ਇਸ ਚੀਜ਼ ਤੇ ਕਿ ਹੋ ਰਿਹਾ ਜਾਂ ਨਹੀਂ ਹੋ ਰਿਹਾ, ਉਹਨਾਂ ਨੇ ਕਿਹਾ ਕਿ, ਲੇਕਿਨ ਜਦੋਂ ਇਹ ਮੀਟਿੰਗਸ ਹੁੰਦੀਆਂ ਤਾਂ ਉਸ ਦੇ ਵਿੱਚ ਇਹ ਚੀਜ਼ਾਂ ਡਾਕੂਮੈਂਟ ਹੁੰਦੀਆਂ ਨੇ। ਪਰਸੋਂ ਦੇ ਚ ਡਾਕੂਮੈਂਟ ਹੋਣਗੀਆਂ ਔਰ ਜਿਹੜਾ ਸੀਜ਼ ਫਾਇਰ ਤੋਂ ਬਾਅਦ ਵਾਇਲੇਸ਼ਨ ਹੋਇਆ, ਮੈਂ ਕਹਿੰਦਾ ਇਹ ਵੀ ਇੱਕ ਤਰ੍ਹਾਂ ਦਾ ਇੰਡੀਆ ਨੇ ਰਿਟੈਲੀਏਟ ਨਹੀਂ ਕੀਤਾ, ਅਦਰਵਾਈਜ਼ ਕਰ ਸਕਦੇ ਸੀਗੇ। ਔਰ ਇਸੀ ਪਾਰਟ ਸੀਗਾ ਕਿ ਕੱਲ ਨੂੰ ਜਦੋਂ ਇੰਟਰਨੈਸ਼ਨਲ ਪੱਧਰ ਤੇ ਦੁਬਾਰਾ ਟਾਕਸ ਹੋਣਗੀਆਂ ਤਾਂ ਫਿਰ ਸਾਡਾ ਹੱਥ ਉੱਪਰ ਹੋਏਗਾ, ਅਸੀਂ ਜਵਾਬ ਮੰਗਾਂਗੇ ਔਰ ਜਿਹੜਾ ਮੀਡੀਏਟ ਕਰ ਰਿਹਾ ਉਹ ਵੀ ਜਵਾਬ ਮੰਗੇਗਾ, ਹਾਂ ਵੀ ਇਹ ਤਾਂ ਫੋਟੋ ਦੱਸ ਰਹੀ ਹੈ, ਤੁਹਾਡਾ ਫਲਾਣੀ ਚੀਜ਼ ਆਈ ਹੈ, ਤੁਸੀਂ ਜਵਾਬ ਦਿਓ ਇਸ ਚੀਜ਼ ਦਾ। ਉਹ ਜਵਾਬ ਹੁਣ ਉਸ ਤੋਂ ਬਾਅਦ ਉਹਨਾਂ ਦਾ ਕੀ ਰੁਖ ਹੁੰਦਾ ਹੈ ਉਸ ਦੇ ਉੱਤੇ, ਉਸ ਤੋਂ ਬਾਅਦ ਤੈਅ ਹੋਣਗੀਆਂ ਚੀਜ਼ਾਂ। ਲੇਕਿਨ ਅੱਜ ਦੀ ਡੇਟ 'ਚ ਜਿਹੜਾ ਇਹ ਸੀਜ਼ ਫਾਇਰ ਤੋਂ ਬਾਅਦ ਵਾਇਲੇਸ਼ਨਸ ਔਰ ਉਸ ਤੋਂ ਬਾਅਦ ਜਿਹੜੀਆਂ ਟਾਕਸ ਹੋਣੀਆਂ, ਮੈਨੂੰ ਲੱਗਦਾ ਕਿ ਉਸ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਇੱਕ ਅਪਰ ਹੈਂਡ ਤੇ ਰਵਾਂਗੇ।
ਸਿੰਧੂ ਜਲ ਸੰਧੀ ਬਹੁਤ ਵੱਡਾ ਮਸਲਾ ਸੀਗਾ, ਜਿਹਨੂੰ ਇੱਕ ਕਾਰਨ ਵੀ ਕੁਝ ਲੋਕ ਮੰਨਦੇ ਆ ਕਿ ਇਹ ਇਸੇ ਗੱਲ ਤੋਂ ਲੈ ਕੇ ਅੱਗੇ ਅੱਗੇ ਪਾਕਿਸਤਾਨ ਜਿਹੜਾ ਤਿਲਮਿਲਾਇਆ ਔਰ ਇਹ ਯੁੱਧ ਤੱਕ ਹਾਲਾਤ ਬਣੇ ਆ। ਤੁਸੀਂ ਕੀ ਸਮਝਦੇ ਹੋ ਕਿ ਉਹ ਸਮਝੌਤਾ ਇੱਕ ਸਾਈਡ ਤੇ ਸਾਈਡ ਬਾਈ ਸਾਈਡ ਉਹਦਾ ਹੀ ਚੱਲਦਾ ਰਹੇਗਾ ਜਾਂ ਉਹਦੇ ਉੱਤੇ ਵੀ ਕੁਝ ਐਕਸ਼ਨ ਹੋਣ ਵਾਲਾ ਹੈ?
ਬਿਲਕੁਲ ਹੋਣ ਵਾਲਾ ਹੈ ਜੀ। IWT, Indus Water Treaty, held in abeyance ਕਿਹਾ ਗਿਆ ਹੈ। ਜੇ ਸਾਡੇ ਦੁਸ਼ਮਣ ਦੇਸ਼ ਦਾ, ਪਾਕਿਸਤਾਨੀ ਕਹਾਂਗਾ, ਇਹਨਾਂ ਨੇ ਅਗਰ ਆਪਣੇ ਸੁਭਾਅ ਨੂੰ ਨਹੀਂ ਚੇਂਜ ਕੀਤਾ ਤੇ ਜਿਹੜੀ ਸਾਡੀ ਪਾਲਿਸੀਜ਼ ਚੱਲ ਰਹੀ ਨੇ ਇਸ ਵੇਲੇ, denial of water, denial of access of water, ਉਹ ਸਾਰਾ ਦਾ ਸਾਰਾ ਐਕਸ਼ਨ ਬਿਲਕੁਲ ਨਾਲ ਨਾਲ ਹੀ ਚੱਲੇਗਾ, ਕਿਉਂਕਿ ਕਿਸੇ ਵੀ ਦੇਸ਼ ਨੂੰ ਖਤਮ ਕਰਨ ਵਾਸਤੇ ਸਿਰਫ ਬੰਬ ਇਤਿਆਦਿ ਦੀ ਜ਼ਰੂਰੀ ਨਹੀਂ ਹੈ। ਉਹਦੀ ਇਕਨੋਮਿਕ ਸਟਰੈਂਥ ਵੀ ਜੇ ਘਟ ਜਾਵੇ ਤਾਂ ਕੱਲ ਉਹ ਬੰਦਾ ਜਾਂ ਉਹ ਨੇਸ਼ਨ ਸਾਡੇ ਸਾਹਮਣੇ ਖਲੋ ਨਹੀਂ ਸਕਦਾ। ਤੇ IWT ਜਿਹੜੀ ਹੈਗੀ ਹੈ, ਉਹਨੂੰ ਜਿਹੜਾ ਦੇਸ਼ ਦੀ ਸਾਡੀ ਇਸ ਵਕਤ ਪਾਲਿਸੀ ਚੱਲ ਰਹੀ ਹੈ, we are very happy that ਇੱਕ ਐਕਟਿਵ ਔਰ ਪ੍ਰੋਐਕਟਿਵ ਪਾਲਿਸੀ ਹੈ।
ਉਹਦੇ ਤੇ ਅਸੀਂ ਕਦਮ ਪਿੱਛੇ ਨਹੀਂ ਹਟਾਉਣ ਵਾਲੇ।
ਪਿੱਛੇ ਨਹੀਂ ਹਟਣੇ ਵਾਲੇ।
ਬਿਲਕੁਲ ਠੀਕ ਹੈ ਜੀ। ਅਮਿਤ ਜੀ, ਜੇ ਅਸੀਂ ਸੈਨਿਕ ਪੱਖ ਦੀ ਗੱਲ ਕਰੀਏ ਤਾਂ ਹੁਣ ਪੂਰੀ ਦੁਨੀਆ ਨੇ ਦੇਖ ਲਿਆ ਕਿ ਸੈਨਿਕ ਪੱਖ ਦੇ ਉੱਤੋਂ ਭਾਰਤ ਨੇ ਕਿਸ ਤਰ੍ਹਾਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਪਾਕਿਸਤਾਨ ਨੂੰ ਔਰ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹਨਾਂ ਨੂੰ ਭਾਰਤ ਫੇਸ ਕਰ ਸਕਦਾ। ਤੁਸੀਂ ਨੇੜਿਓਂ ਦੇਖ ਕੇ ਆਏ ਯੁੱਧ ਨੂੰ, ਕਿੱਦਾਂ ਲੱਗਦਾ ਤੁਹਾਨੂੰ? ਤੁਸੀਂ ਤਾਂ ਉਹ ਹਵਾ ਦੇ ਵਿੱਚ ਚੱਲਦਿਆਂ ਦੇਖਿਆ ਸਭ ਕੁਝ।
ਬਿਲਕੁਲ ਜੀ, ਇੱਕ ਇੱਕ ਨਿਊ ਨਾਰਮਲ ਜਿਹਨੂੰ ਅਸੀਂ ਕਹਿੰਦੇ ਹਾਂ, ਚਾਹੇ ਉਹ ਬਾਲਾਕੋਟ ਸਟ੍ਰਾਈਕ ਸੀਗੀਆਂ, ਚਾਹੇ ਉਰੀ ਵਾਲੀ ਸੀਗੀਆਂ ਔਰ ਜਿਹੜਾ ਹੁਣ ਹੋਇਆ, ਇਸ ਦੇ ਵਿੱਚ ਇੱਕ ਭਾਰਤੀ ਸੈਨਾ ਨੇ, ਆਪਾਂ ਇੱਕ ਸ਼ਬਦ ਯੂਜ਼ ਕਰਦੇ ਹਾਂ ਕਿ ਆਮ ਲਾਈਫ 'ਚ ਕਿ ਨਿਊ ਨਾਰਮਲ ਹੋ ਗਿਆ ਹੈ। ਜਦੋਂ ਅਸੀਂ ਕਹਿੰਦੇ ਕਿ ਇਹ ਤਾਂ ਪਹਿਲੇ ਬੜਾ ਅਲੱਗ ਹੁੰਦਾ ਸੀ ਕਿ 100 ਚੋਂ ਬਿਰਲੇ ਬਿਰਲਾ ਬਿਰਲਾ ਹੋਏਗਾ, ਹੁਣ ਤਾਂ ਉਹ ਨਿਊ ਨਾਰਮਲ। ਭਾਰਤੀ ਸੈਨਾ ਨੇ ਦੱਸਤਾ ਕਿ ਨਿਊ ਨਾਰਮਲ ਸਾਡੇ ਲਈ ਤੁਹਾਡੇ 150 ਕਿਲੋਮੀਟਰ ਦੇ ਅੰਦਰ ਜਾ ਕੇ ਉੱਥੇ ਬਿਨਾਂ ਇੰਟਰਨੈਸ਼ਨਲ ਰੂਲਸ ਨੂੰ ਤੋੜੇ, ਅਸੀਂ ਆਪਣੀ ਜਗ੍ਹਾ ਤੇ ਬੈਠ ਕੇ, ਆਪਣੀ ਲਿਮਿਟ 'ਚ ਰਹਿ ਕੇ, ਅਸੀਂ ਤੁਹਾਡੇ 100 ਕਿਲੋਮੀਟਰ ਅੰਦਰ ਆ ਕੇ ਵੀ ਤੁਹਾਨੂੰ ਡਰਾ ਸਕਦੇ ਹਾਂ, ਧਮਕਾ ਸਕਦੇ ਹਾਂ, ਤੁਹਾਡੇ ਜਿਹੜੇ ਅੱਤਵਾਦੀ ਬੈਠੇ ਨੇ ਉਹਨਾਂ ਨੂੰ ਚੱਕ ਕੇ ਖਤਮ ਵੀ ਕਰ ਸਕਦੇ ਹਾਂ।
ਤੁਹਾਡੀ ਹਰ ਨਾਪਾਕ ਹਰਕਤ ਦਾ ਅਸੀਂ ਜਵਾਬ ਦੇ ਸਕਦੇ ਹਾਂ।
ਇਹ ਨਿਊ ਨਾਰਮਲ ਸੈੱਟ ਕਰਤਾ ਹੈ। ਇਹ ਮਤਲਬ ਇੱਕ ਬਹੁਤ ਹੀ ਕਾਬਿਲੇ ਤਾਰੀਫ ਹੈ ਭਾਰਤੀ ਸੈਨਾ।
ਮੈਂ ਪਬਲਿਕ ਸੈਂਟੀਮੈਂਟ ਨੂੰ ਹਮੇਸ਼ਾ ਅਹਿਮੀਅਤ ਦਿੰਦਾ। ਪਬਲਿਕ ਸੈਂਟੀਮੈਂਟ ਜਿਹੜਾ ਉਹ ਬੜਾ ਜ਼ਿਆਦਾ ਅਹਿਮੀਅਤ ਰੱਖਦਾ ਆ। ਤੁਸੀਂ ਕੀ ਸਮਝਦੇ ਹੋ, ਪਬਲਿਕ ਦਾ ਵਿਊ ਕਿੱਦਾਂ ਦਾ ਸੀ ਯੁੱਧ ਸ਼ੁਰੂ ਹੋਣ ਤੇ ਔਰ ਹੁਣ ਪਬਲਿਕ ਕਿਸ ਤਰ੍ਹਾਂ ਸੋਚ ਰਹੀ ਹੈ?
ਬਿਲਕੁਲ ਜੀ, ਇਹਦੇ ਗੱਲ ਮੈਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ ਤੇ ਸਾਰੀ ਪਬਲਿਕ ਜਿਹੜੀ ਆਡੀਅੰਸ ਦੇਖ ਰਹੀ ਹੈ। ਰਿਟਾਇਰ ਮੈਂ ਜ਼ਰੂਰ ਹੋ ਗਿਆ, ਲੇਕਿਨ ਸੈਨਾ ਨੇ ਮੈਨੂੰ ਟਾਸਕ ਦਿੱਤਾ ਸੀ ਕਿ ਅਸੀਂ ਕੁਝ ਐਕਸ਼ਨ ਕਰਨੇ ਨੇ ਜਿਹਦੇ 'ਚ ਪਬਲਿਕ ਸਾਂਝਾ ਹੋਏਗੀ। ਉਹਦੇ 'ਚ ਇੱਕ ਐਕਸ਼ਨ ਸੀਗਾ ਬਲੱਡ ਡੋਨੇਸ਼ਨ ਵੋਲੰਟੀਅਰਸ। ਮੈਨੂੰ ਬੜੇ ਗਰਵ ਨਾਲ ਕਹਿਣ ਦਾ ਮੌਕਾ ਮਿਲ ਰਿਹਾ ਹੈ ਕਿ ਮੈਂ ਇੱਕ ਹੀ ਫੋਨ ਕਾਲ ਕੀਤਾ ਡਾਕਟਰ ਸਰੀਨ ਮੈਡਮ ਨੂੰ, ਜਿਹੜੀ ਪ੍ਰਿੰਸੀਪਲ HMV ਨੇ, ਉਹਨਾਂ ਨਾਲ ਮੇਰੇ ਚੰਗੇ ਸੰਬੰਧ ਹੈ। ਉਹਨਾਂ ਨੇ ਕਿਹਾ ਜੀ ਬੇਟੀਆਂ ਮੇਰੀ ਤਿਆਰ ਨੇ, ਤੇ ਕੱਲ ਜਾ ਕੇ ਐਨਸੀਸੀ ਦੀ ਕੈਡੇਟ ਲੈਫਟੀਨੈਂਟ ਸੋਨੀਆ ਨਾਲ ਜਾ ਕੇ ਉਹਨਾਂ ਨੇ ਜਾ ਕੇ ਦੇਸ਼ ਵਾਸਤੇ ਬਲੱਡ ਡੋਨੇਸ਼ਨ ਦਿੱਤਾ। ਇੱਕ ਹੋਰ ਪਬਲਿਕ ਨਾਲ ਮੈਂ ਗੱਲ ਕਰ ਰਿਹਾ ਸੀਗਾ ਤੇ ਇੱਕ ਮੇਰੇ ਮਿੱਤਰ ਹੈਗੇ ਹੈਪੀ ਜੀ, ਸਾਡੇ ਉੱਥੇ ਘਰ ਦੇ ਲਾਗੇ ਰਹਿੰਦੇ, ਉਹ ਕਹਿੰਦੇ, "ਸਰ, ਮੇਰੀ ਵਾਈਫ ਹੈ ਉਹ ਨੈਗੇਟਿਵ, ਇਸ ਤਰ੍ਹਾਂ ਦਾ ਬਲੱਡ ਗਰੁੱਪ ਹੈ ਬੜਾ ਰੇਅਰ ਮਿਲਦਾ ਹੈ ਕਿ she is ready."
ਰੇਅਰ ਮਿਲਦਾ।
ਮੈਂ ਕਿਹਾ, ਪਰ ਕੀ ਗੱਲ ਕੀ ਹੈ? ਹਲੇ 2 ਦੇ 4 ਦਿਨ ਪਹਿਲੇ ਹੀ ਉਹਨਾਂ ਨੇ ਇੱਕ ਨਵਜਾਤ ਸ਼ਿਸ਼ੂ ਨੂੰ ਜਨਮ ਦਿੱਤਾ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਸੀਗਾ, ਜੋਸ਼ ਸੀਗਾ ਔਰ ਜਿਹੜਾ ਵੀ ਕੋਈ ਕਿਸੇ ਦੀ ਵੀ ਮਦਦ ਮੰਗ ਰਿਹਾ ਸੀ, ਸਾਰੇ ਇੱਕ ਦੂਸਰੇ ਨਾਲ ਮਿਲ ਕੇ ਚੱਲ ਰਹੇ ਸੀਗੇ।
ਬਹੁਤ ਅੱਛੀ ਗੱਲ ਹੈ ਜੀ। ਪਬਲਿਕ ਜਿਹੜੀ ਹੈ ਇਸ ਵਾਰੇ ਆਰ ਪਾਰ ਦੀ ਲੜਾਈ ਦੇ ਲਈ ਕਾਫੀ ਹੱਦ ਤੱਕ ਤਿਆਰ ਸੀ, ਕਿਉਂਕਿ ਅਸੀਂ ਆਪਣੇ ਜਿਹੜੀ ਮਿਲਟਰੀ ਹੈਗੀ ਹੈ, ਫੋਰਸ ਹੈਗੀ ਆ, ਉਹਦੇ ਪਿੱਛੇ ਉਹਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰਨ ਲਈ ਤਿਆਰ ਸੀ, ਕਿਉਂਕਿ ਅੱਤਵਾਦ ਬਹੁਤ ਮਾੜਾ ਹੈ, ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਔਰ ਅੱਤਵਾਦ ਦੇ ਨਾਲ ਜਿਹੜੇ ਸੰਦੂਰ ਲੁੱਟੇ ਜਾਂਦੇ ਆ, ਉਹਦਾ ਦਰਦ ਬਹੁਤ ਗਹਿਰਾ ਹੁੰਦਾ ਹੈ, ਇਹ ਸਾਨੂੰ ਪਤਾ ਹੈ। ਇਸ ਕਰਕੇ ਇਸ ਵਾਰ ਆਰ ਪਾਰ ਦੀ ਲੜਾਈ ਸਾਰੇ ਲੋਕ ਤਿਆਰ ਸੀ। ਉਦਾਹਰਨਾਂ ਕਰਨਲ ਸਾਹਿਬ ਨੇ ਤੁਹਾਨੂੰ ਦੱਸ ਦਿੱਤੀਆਂ ਜੀ। ਮੀਡੀਆ ਦੇ ਨਾਲ ਤੁਸੀਂ ਜੁੜੇ ਹੋਏ ਹੋ। ਮੀਡੀਆ ਦਾ ਰੋਲ ਕਈ ਵਾਰ ਬਹੁਤ ਜ਼ਿਆਦਾ ਪੋਜ਼ਿਟਿਵ ਹੁੰਦਾ ਤੇ ਕਈ ਵਾਰ ਨੈਗੇਟਿਵ। ਇਸ ਵਾਰ ਜਿਹੜਾ ਹੈ ਆਮ ਤੌਰ ਤੇ ਕੁਝ ਇੱਕ ਖਾਸ ਚੈਨਲ ਜਿਨ੍ਹਾਂ ਆਪਣੇ ਆਪ ਨੂੰ ਬਹੁਤ ਤੇਜ਼ਮ ਤੇਜ਼ ਸਮਝਦੇ ਆ, ਉਹਨਾਂ ਨੇ ਉਹ ਤੇਜ਼ੀ ਵੀ ਦਿਖਾਈ ਤੇ ਆਪਣੇ ਕੋਲੋਂ ਹੀ ਬਣਾ ਬਣਾ ਕੇ 2-2 3-3 ਸਾਲ ਪੁਰਾਣੀਆਂ ਵੀਡੀਓ ਨੂੰ ਜੋੜ ਕੇ ਦਿਖਾਇਆ, ਬਾਅਦ ਵਿੱਚ ਮਾਫੀ ਵੀ ਮੰਗੀ। ਕੀ ਸਮਝਦੇ ਹੋ ਕਿ ਮੀਡੀਆ ਨੂੰ ਕਿਸ ਤਰ੍ਹਾਂ ਦਾ ਰੋਲ ਇਸ ਵੇਲੇ ਅਦਾ ਕਰਨਾ ਚਾਹੀਦਾ ਸੀ?
ਬਿਲਕੁਲ, ਦੇਖੋ ਜੀ, ਮੀਡੀਆ ਦਾ ਰੋਲ ਜਿਹੜਾ ਹੋਣਾ ਚਾਹੀਦਾ, ਉਹ ਇਦਾਂ ਦੇ ਟਾਈਮ ਤੇ ਤਾਂ ਲੋਕ ਚਾਹੇ ਉਹਨੂੰ ਸੈਂਸਰ ਕਹਿ ਲੈਣ, ਚਾਹੇ ਕੁਝ ਕਹਿ ਲੈਣ, ਮੈਂ ਬਹੁਤ ਇਸ ਫੇਵਰ 'ਚ ਕਰਦਾ ਕਿ ਬੜਾ ਰਿਸਟ੍ਰੇਨਡ ਉਹ ਹੁਣ ਐਜ਼ ਅ ਜਰਨਲਿਸਟ ਮੇਰੀ ਐਕਸੈਸ ਉੱਥੇ ਤੱਕ ਸੀਗੀ। ਮੈਂ ਤੁਹਾਨੂੰ ਦੱਸਿਆ ਕਿ ਅਸੀਂ ਪਠਾਨਕੋਟ ਸੀ ਔਰ ਪਠਾਨਕੋਟ ਜਦੋਂ ਪਹੁੰਚੇ ਤਾਂ ਫਾਇਰਿੰਗ ਸ਼ੁਰੂ ਹੋਈ ਸੀ। ਮੈਨੂੰ ਐਸਐਸਪੀ ਸੇ ਦਲਜਿੰਦਰ ਢਿੱਲੋਂ, ਉਹਨਾਂ ਨੇ ਕਿਹਾ ਕਿ ਅੱਗੇ ਨਹੀਂ ਜਾ ਸਕਣਾ, ਤਾਂ ਮੈਂ ਕਿਹਾ ਜੀ ਕੋਈ ਨਹੀਂ, ਨੋਨ ਸੀਗੇ, ਅਸੀਂ ਚਲੇ ਗਏ। ਔਰ ਮੈਂ ਐਸੀ ਮਤਲਬ ਸਾਡੇ ਸਾਹਮਣੇ ਸਭ ਕੁਝ ਹੋ ਰਿਹਾ ਸੀ ਕੀ ਹੋਣਾ, ਜਹਾਜ਼ ਪਾਕਿਸਤਾਨ ਦਾ ਜਿਹੜਾ ਜਹਾਜ਼ ਗਿਰਾ ਰਹੇ ਸੀ, ਉਹ ਦੇਖਿਆ ਅਸੀਂ ਅੱਖਾਂ ਗਿਰਦਾ, ਸਾਰੀ ਫਾਇਰਿੰਗ ਹੋਈ। ਪਰ ਉਸ ਦੇ ਵਿੱਚ ਜੇ ਤੁਸੀਂ ਮੇਰਾ ਅਖਬਾਰ ਦੇਖੋਗੇ ਤਾਂ ਮੇਰੇ ਅਖਬਾਰ 'ਚ ਉਹ ਚੀਜ਼ਾਂ ਕਤਈ ਨਹੀਂ ਹੋਣਗੀਆਂ ਜਿਹੜੀਆਂ ਕਿ ਮੈਂ ਅੱਖਾਂ ਨਾਲ ਉੱਥੇ ਦੇਖੀਆਂ। ਉਹ ਚੀਜ਼ਾਂ ਉਹ ਸੀਗੀਆਂ ਜਿਹੜੀਆਂ ਕੁਝ ਮੇਰੇ ਕੋਲ ਐਜ਼ ਅ ਜਰਨਲਿਸਟ ਪ੍ਰਿਵਿਲੇਜ ਹੈ, ਐਜ਼ ਐਨ ਐਡੀਟਰ ਮੇਰੇ ਕੋਲ ਪ੍ਰਿਵਿਲੇਜ ਹੈ ਕਿ ਮੈਂ ਤੁਹਾਡੇ ਡਿਫੈਂਸ ਦੇ ਜਾਂ ਕਿਸੇ ਨਾਲ ਬੈਠ ਕੇ ਕੋਈ ਚੀਜ਼ਾਂ ਸਾਂਝੀਆਂ ਕਰ ਸਕਦਾ, ਉਹ ਮੇਰੇ ਨਾਲ ਸਾਂਝੀਆਂ ਕਰ ਲੈਣਗੇ, ਮੇਰੀ ਨੌਲੇਜ ਗੇਨ ਲਈ ਕਰ ਲੈਣਗੇ। ਲੇਕਿਨ ਉਸ ਨੂੰ ਆਮ ਡੋਮੇਨ 'ਚ, ਪਬਲਿਕ ਡੋਮੇਨ 'ਚ ਕਿੱਥੇ ਤੱਕ ਪਹੁੰਚਾਉਣਾ, ਇਹ ਇੱਕ ਮੀਡੀਆ ਲਈ, ਇੱਕ ਜਰਨਲਿਸਟ ਲਈ ਬਹੁਤ ਮਹੱਤਵਪੂਰਨ ਤੱਥ ਹੈ ਔਰ ਇਸ ਚੀਜ਼ ਨੂੰ ਅਣਗੌਲਾ ਕਰਤਾ ਜਾਂਦਾ। ਔਰ ਬੜੇ ਮੈਂ ਦੇਖ ਰਿਹਾ ਸੀ ਚੈਨਲ ਇੱਥੇ ਤੱਕ ਪਹੁੰਚ ਗਏ ਕਿ ਜੀ ਇਸਲਾਮਾਬਾਦ ਤੇ ਕਬਜ਼ਾ ਕਰਤਾ, ਭਾਰਤੀ ਸੈਨਾ ਪਰਲੇ ਪਾਸੇ ਘੁਸ ਗਈ। ਤੁਸੀਂ ਦੇਖੋ, ਉਹਨਾਂ ਦੇ ਜਿਹੜੇ ਉਹੀ ਟਵਿੱਟਰ ਹੈਂਡਲ ਤੇ ਜਿਨ੍ਹਾਂ ਨੇ ਟਵੀਟ ਕੀਤਾ ਜਾਂ ਸਕਰੀਨ ਤੇ ਚੱਲਿਆ, ਪਾਕਿਸਤਾਨ ਦੀ ਜਿਹੜੀ ਪ੍ਰੋਪੇਗੈਂਡਾ ਆਰਮੀ ਜਿਹੜੀ ਹੁੰਦੀ ਹੈ ਦੋਨੋਂ ਪਾਸੇ, ਪਾਕਿਸਤਾਨ ਦੀ ਪ੍ਰੋਪੇਗੈਂਡਾ ਆਰਮੀ ਔਰ ਨਵਾਜ਼ ਸ਼ਰੀਫ ਜਾਂ ਮੁਨੀਰ ਆਸਿਫ ਨੇ ਆਪਣੇ ਟਵਿੱਟਰ ਹੈਂਡਲ ਤੋਂ ਉਹਨੂੰ ਟਵੀਟ ਕਰਤਾ ਹੈ ਕਿ ਹੁਣ ਦੱਸੋ ਜੀ ਕੌਣ ਵਾਇਲੇਸ਼ਨ ਕਰ ਰਿਹਾ ਹੈ। ਜਦਕਿ ਜਦੋਂ ਉਹਨਾਂ ਤੋਂ ਉੱਥੇ ਸਵਾਲ ਹੋਏ ਇੰਟਰਨੈਸ਼ਨਲ, ਜਦੋਂ ਉਹਨਾਂ ਨੇ ਐਡਰੈਸ ਕੀਤਾ, ਸਵਾਲ ਵੀ ਹੋਇਆ ਕਿ ਤੁਹਾਡੇ ਕੋਲ ਕੀ ਐਵੀਡੈਂਸ ਹੈ, ਉਹਨਾਂ ਨੂੰ ਇਹ ਕਹਿਣਾ ਪੈ ਗਿਆ ਜੀ ਇੰਡੀਆ ਦਾ ਸੋਸ਼ਲ ਮੀਡੀਆ ਔਰ ਇੰਡੀਆ ਦੇ ਜਰਨਲਿਸਟ ਤਾਂ ਲਿਖ ਰਹੇ ਨੇ, ਇਸ ਤੋਂ ਵੱਡਾ ਐਵੀਡੈਂਸ ਕੀ ਹੋ ਸਕਦਾ? ਪਰ ਖੈਰ, ਜਦੋਂ ਇੰਟਰਨੈਸ਼ਨਲ ਮਸਲੇ ਹੁੰਦੇ ਤਾਂ ਉਦੋਂ ਜਰਨਲਿਸਟ ਦੀ ਟਵੀਟ ਜਾਂ ਜਰਨਲਿਸਟ ਦੀ ਦਿੱਤੀ ਹੋਈ ਉਹ ਐਵੀਡੈਂਸ ਨਹੀਂ ਗਿਣੀ ਜਾਂਦੀ।
ਲੇਕਿਨ ਜਿਹੜਾ ਇਹ ਵਾਲਾ ਰੋਲ ਹੈ, ਮੈਂ ਕਹਿੰਦਾ ਕਿ
ਪਰ ਇਹ ਪਬਲਿਕ ਬਹੁਤ ਮਿਸਗਾਈਡ ਹੋ ਜਾਂਦੀ ਹੈ।
ਜੀ, ਇਸ ਦੇ ਵਾਸਤੇ ਬੜਾ ਕਲੀਅਰ ਹੁੰਦਾ ਕਿ ਤੁਸੀਂ ਜਿਹੜੀ ਅਥੈਂਟਿਕ ਸਾਈਟਸ ਜਾਂ ਅਥੈਂਟਿਕ ਸਰਕਾਰ, ਦੇਖੋ, ਉੱਥੋਂ ਦਾ ਜਿਹੜਾ ਪਾਕਿਸਤਾਨ ਦਾ ਡੀਜੀਐਮ ਉਹਨਾਂ ਦਾ ਸੀਗਾ, ਉਹਨਾਂ ਦਾ ਇੱਕ ਅਫੀਸ਼ੀਅਲ ਚੈਨਲ ਸੀਗਾ। ਜੇ ਮੈਂ ਕੋਈ ਇਨਫੋਰਮੇਸ਼ਨ ਉੱਥੇ ਚੱਲਿਆ ਕਿ ਜੀ ਇਮਰਾਨ ਖਾਨ ਨੂੰ ਮਾਰਤਾ ਗਿਆ ਅੰਦਰ, ਇਮਰਾਨ ਖਾਨ ਮਰ ਗਿਆ, ਮੈਂ ਪਹਿਲਾ ਕੰਮ ਕਰਦਾ ਸੀ ਕਿ ਚੱਕ ਕੇ ਪਾਕਿਸਤਾਨ ਦਾ ਪਹਿਲੇ ਅਫੀਸ਼ੀਅਲ ਚੈਨਲ ਦੇਖ ਲਈਏ, ਉੱਥੋਂ ਵੈਰੀਫਾਈ ਕਰੀਏ, ਜੇ ਕੁਝ ਹੈ ਫੇਰ ਹੈ। ਐਦਾਂ ਹੀ ਇੰਡੀਆ ਦਾ ਜੇ ਤੁਸੀਂ ਦੂਰਦਰਸ਼ਨ ਦੀ ਸਾਈਟ ਤੇ ਚਲੇ ਜਾਓਗੇ, ਦੂਰਦਰਸ਼ਨ ਦੇ ਟਵਿੱਟਰ ਹੈਂਡਲ ਤੇ ਚਲੇ ਜਾਓ, ਤੁਸੀਂ ਆਲ ਇੰਡੀਆ ਰੇਡੀਓ ਤੇ ਚਲੇ ਜਾਓ, ਤੁਸੀਂ ਆਪਣੇ ਭਾਰਤੀ ਪੀਆਈਬੀ ਦੀ ਸਾਈਟ ਤੇ ਚਲੇ ਜਾਓ, ਉਹ ਸਰਕਾਰੀ ਬੁਲਾਰੇ ਨੇ, ਉਹ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦੇਣਗੇ ਉਹ ਬੜੀ ਅਥੈਂਟਿਕ, ਇੱਕ ਰਿਸਪੌਂਸਿਬਿਲਟੀ ਨਾਲ ਆਏਗੀ।
ਬਹੁਤ ਵਧੀਆ ਗੱਲ ਤੁਸੀਂ ਅਮਨ ਜੀ ਕੀਤੀ ਹੈ। ਮੈਂ ਸਿੱਧੇ ਤੌਰ ਤੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਦੇਸ਼ ਦੇ ਵਿੱਚ ਜਾਂ ਵੈਸੇ ਵੀ ਅੱਗੋਂ ਪਿੱਛੋਂ ਵੀ, ਕਿਉਂਕਿ ਦੂਰਦਰਸ਼ਨ ਦੀ ਖਾਸ ਅਹਿਮੀਅਤ ਹੈ, ਜਿਹੜਾ ਸਰਕਾਰੀ ਅਦਾਰਾ ਹੈ ਔਰ ਜਿਹੜੀ ਵੀ ਸਰਕਾਰ ਤੋਂ ਸਿੱਧੀ ਸੂਚਨਾ ਜਿਹੜੀ ਹੈ ਉਹ ਵਾਰ-ਵਾਰ ਸਮੇਂ-ਸਮੇਂ ਤੇ ਪ੍ਰਸਾਰਿਤ ਕੀਤੀ ਜਾਂਦੀ ਹੈ। ਤੋ ਅਸੀਂ ਚੰਗੇ ਮੀਡੀਆ ਨੂੰ ਫਾਲੋ ਕਰੀਏ। ਅਸੀਂ ਜਿਹੜੇ ਰੋਜ਼ਾਨਾ ਛੋਟੇ-ਮੋਟੇ ਚੈਨਲਸ ਹੈਗੇ ਆ ਜਾਂ ਪ੍ਰਾਈਵੇਟ ਚੈਨਲਸ ਹੈਗੇ ਆ, ਫੋਕੀਆਂ ਫੜਾਂ ਮਾਰਦੇ ਆ ਜੀ, ਉਹਨਾਂ ਨੂੰ ਵੀ ਅੱਜ ਹੀ ਪਾਕਿਸਤਾਨ ਦੇ ਨੇ ਇਹ ਕਰ ਲਓ, ਉਹ ਕਰ ਲਓ। ਔਰ ਬਹੁਤ ਸਾਰੇ ਮੀਡੀਆ ਤੇ ਇਹ ਵੀ ਕਿਹਾ ਗਿਆ ਕਿ ਇਹ ਐਵੇਂ ਲੱਗਦਾ ਕਿ ਜਿਵੇਂ ਮੀਡੀਆ ਨੇ ਤਾਂ ਪੀਓਕੇ ਦੇ ਉੱਤੇ ਹੀ ਕਬਜ਼ਾ ਕਰ ਲਿਆ। ਇੱਥੋਂ ਤੱਕ ਦੀਆਂ ਗੱਲਾਂ ਜਿਹੜੀਆਂ ਸਾਨੂੰ ਸੁਣਨ ਵਾਸਤੇ ਮਿਲੀਆਂ, ਜਿਹੜੀਆਂ ਕਿ ਬਹੁਤ ਸ਼ੋਭਾ ਨਹੀਂ ਦਿੰਦੀਆਂ। ਪ੍ਰਾਈਵੇਟ ਲੋਕ ਵੀ ਫੜਾਂ ਮਾਰਦੇ ਆ ਜੀ, ਇਹ ਕਰ ਲਓ ਜੀ, ਪਾਕਿਸਤਾਨ ਜਿੰਦਾਬਾਦ, ਆਪਣੇ ਦੇਸ਼ 'ਚ ਰਹਿੰਦਿਆਂ ਹੋਇਆਂ ਪਾਕਿਸਤਾਨ ਜਿੰਦਾਬਾਦ, ਔਰ ਉਹ ਇੱਕ ਲੜਕੀ ਦੇ ਉੱਤੇ ਪਰਚਾ ਵੀ ਦਰਜ ਹੋਇਆ। ਇਹਦੇ ਬਾਰੇ ਕੀ ਕਹਿਣਾ? ਜਸਟ ਤੁਹਾਡਾ ਲੈਣਾ ਮੈਂ ਸਵਾਲ।
ਬਿਲਕੁਲ ਜੀ, ਦੇਖੋ, ਜਦੋਂ ਇਦਾਂ ਦਾ ਮਾਹੌਲ ਹੁੰਦਾ ਹੈ, ਇੱਕ ਹੈਗਾ ਦੇਸ਼ ਪਿਆਰ ਦਾ ਜਜ਼ਬਾ ਔਰ ਇੱਕ ਹੈਗਾ ਤੁਸੀਂ ਨਫ਼ਰਤ ਫੈਲਾਉਣ ਵਾਲਾ ਜਜ਼ਬਾ। ਜਦੋਂ ਤੁਸੀਂ ਇਹ ਪਾਕਿਸਤਾਨ ਮੁਰਦਾਬਾਦ ਜਾਂ ਇਸ ਤਰ੍ਹਾਂ ਕਰਦੇ ਹੋ, ਤੁਹਾਨੂੰ ਪਤਾ ਹੈਗਾ ਜਦੋਂ 22 ਅਪ੍ਰੈਲ ਤੋਂ ਬਾਅਦ ਸ਼ੁਰੂ ਹੋਇਆ, ਕਈ ਜਗ੍ਹਾ ਇੱਥੋਂ ਕਈ ਕੇਸ ਆਏ ਜਿੱਥੇ ਇਹ ਲੈ ਲਿਆ ਗਿਆ ਕਿ ਜਿਹੜੇ ਇਹ ਕਸ਼ਮੀਰੀ ਨੇ ਉਹ ਅੱਤਵਾਦੀ ਨੇ।
ਜੀ ਜੀ ਜੀ
ਜਦੋਂ ਐਦਾਂ ਦੀ ਨਾਅਰੇਬਾਜ਼ੀ ਜਾਂ ਐਦਾਂ ਦੀਆਂ ਚੀਜ਼ਾਂ ਹੁੰਦੀਆਂ ਹੈ, ਹਰ ਪਾਕਿਸਤਾਨੀ ਅੱਤਵਾਦ ਨਹੀਂ ਹਰ ਭਾਰਤੀ ਪਾਕਿਸਤਾਨ ਦੇ ਖਿਲਾਫ ਨਹੀਂ ਹੈ, ਲੇਕਿਨ ਹਰ ਭਾਰਤੀ ਅੱਤਵਾਦ ਦੇ ਖਿਲਾਫ ਹੈ।
ਅੱਤਵਾਦੀ ਨਹੀਂ ਹੈ, ਬਿਲਕੁਲ।
ਔਰ ਹਰ ਜਿਹੜਾ ਅੱਤਵਾਦੀ ਹੈ ਉਹ ਪਾਕਿਸਤਾਨੀ ਜ਼ਰੂਰੀ ਨਹੀਂ ਹੋਗਾ, ਲੇਕਿਨ ਹਰ ਚਾਹੇ ਉਹ ਭਾਰਤੀ ਹੈ ਦਹਿਸ਼ਤਗਰਦ ਹੈ, ਉਹ ਦਹਿਸ਼ਤਗਰਦ ਹੈ।
ਸੋ ਉਹਦੇ ਵਿੱਚ ਕੋਈ ਮੀਡੀਆ ਦੀ ਬਹੁਤ ਤਕੜੀ ਜ਼ਿੰਮੇਵਾਰੀ ਬਣਦੀ ਹੈ, ਮੀਡੀਆ ਨੂੰ ਆਪਣਾ ਰੋਲ ਪੋਜ਼ਿਟਿਵਲੀ ਅਦਾ ਕਰਨਾ ਚਾਹੀਦਾ। ਇੱਕ ਦੋ ਕਵਿਤਾ ਦੀਆਂ ਲਾਈਨਾਂ ਸਾਹਮਣੇ ਪਈਆਂ ਮੇਰੇ। ਲੱਤਾਂ ਕੰਬਣ ਜਿਨ੍ਹਾਂ ਦੀਆਂ ਵੇਖ ਲਹੂ ਦਾ ਰੰਗ, ਉਹ ਵੀ ਕਹਿੰਦੇ ਪਾਕਿਸਤਾਨ ਨਾਲ ਛੇਤੀ ਛੇੜੋ ਜੰਗ। ਜਿੱਤ ਹਾਰ ਨਹੀਂ ਹੁੰਦੀ ਬਸ ਤਬਾਹੀ ਹੁੰਦੀ ਹੈ, ਵੈਣ ਕੀਰਨੇ ਪੈਂਦੇ ਨਾ ਵਾਹ ਵਾਹੀ ਹੁੰਦੀ ਹੈ। ਇੱਧਰ ਬਿਆਸ ਸਤਲੁਜ ਉਧਰ ਚਨਾਬ ਹਾਰਦਾ, ਪਰ ਜੰਗ ਦੇ ਵਿੱਚ ਦੋਨੋਂ ਪਾਸੇ ਪੰਜਾਬ ਹਾਰਦਾ। ਜ਼ਿੰਮੇਵਾਰੀ ਨਾਲ ਕੰਮ ਲੈਣਾ ਚਾਹੀਦਾ ਸਾਨੂੰ, ਉਹ ਵੀ ਸਾਡੇ ਭੈਣ ਭਰਾ ਆ। ਜਦੋਂ ਦੇਸ਼ਾਂ ਦੀ ਗੱਲ ਹੁੰਦੀ ਹੈ, ਅਸੀਂ ਮੁੱਦੇ ਦੇ ਉੱਤੇ ਲੜਾਈ ਕਰਨੀ ਆ, ਨਾ ਕਿ ਧਰਮ ਦੇ ਆਧਾਰ ਤੇ, ਨਾ ਕਿ ਲੋਕਾਂ ਦੀ ਆਪਸ ਵਿੱਚ ਫੁੱਟ ਦੇ ਆਧਾਰ ਤੇ। ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਜੀ, ਮੈਂ ਮੀਡੀਆ ਦੀ ਗੱਲ ਹੀ ਕਰ ਰਿਹਾ ਸੀਗਾ। ਕਾਰਗਿਲ ਯੁੱਧ ਇੱਕ ਇਸ ਤਰ੍ਹਾਂ ਦਾ ਯੁੱਧ ਸੀਗਾ ਜੇ ਪੂਰੇ ਦਾ ਪੂਰਾ ਲਾਈਵ ਚੈਨਲ ਰਿਪੋਰਟਿੰਗ ਦਿਖਾਈ ਗਈ। ਉਸ ਵਕਤ ਕਿਹਾ ਗਿਆ, "The war has come into the TV room or the bedroom." ਇਸ ਵਾਰੀ ਹੋਇਆ ਕਿ ਹਰ ਕੋਲ ਇੱਕ ਇੱਕ ਮੋਬਾਈਲ ਹੈਗਾ, ਵੀਡੀਓ ਬਣਾ ਬਣਾ ਕੇ ਪਾ ਰਹੇ ਸੀ। ਜਿਹੜੇ ਲੋਕੀ ਸਾਡੇ ਵੀਡੀਓ ਵੀ ਬਣਾ ਰਹੇ ਸੀ, ਭੇਜ ਰਹੇ ਸੀ, ਉਹਨਾਂ ਵਾਸਤੇ ਵੀ ਮੇਰੀ ਗੁਜ਼ਾਰਿਸ਼ ਹੈ ਕਿ ਜਦ ਤੱਕ ਕੋਈ ਚੀਜ਼ ਇਸ ਲੈਵਲ ਦੀ ਨਾ ਆ ਜਾਵੇ ਕਿ ਤੁਹਾਨੂੰ ਸਾਂਝਾ ਕਰਨੀ ਪਏ, ਉਹਦੇ ਨਾਲ ਹੀ ਜਿਹੜੀ ਅਫਵਾਹਾਂ ਫੈਲ ਰਹੀ ਸੀਗੀ, ਜਿਹੜੇ ਲੋਕਾਂ ਵਿੱਚ ਇੱਕ ਜਰਾ ਘਬਰਾਹਟ ਫੈਲ ਰਹੀ ਸੀ, ਉਹ ਇਹਦੇ ਬੜਾ ਕਾਰਨ ਹੈਗਾ। ਤੇ ਰਿਸਪੌਂਸਿਬਿਲਿਟੀ ਜਿਹੜੀ ਸਾਡੀ ਹੈਗੀ ਹੈ, ਜਿਹੜੀ ਸਾਡੀ ਅਨੁਸ਼ਾਸਨਤਾ ਹੈਗੀ ਹੈ, ਉਹ ਬਹੁਤ ਬਹੁਤ ਜ਼ਰੂਰੀ ਹੈਗੀ ਕਿ ਅਸੀਂ ਕਿਹੜੀ ਵੀ ਨਿਊਜ਼ ਨੂੰ ਸਾਂਝਾ ਕਰੀਏ, ਕਿਹੜੀ ਵੀ ਨਿਊਜ਼ ਨੂੰ ਫਾਰਵਰਡ ਕਰੀਏ। ਚਾਹੇ ਅਸੀਂ ਇੱਥੇ ਬੈਠੇ ਪੰਜਾਬ 'ਚ ਕੁਝ ਵੀ ਭੇਜਦੇ ਹਾਂ, ਉਹ ਆਲ ਇੰਡੀਆ ਨਹੀਂ, ਆਲ ਵਰਲਡ 'ਚ ਘੁੰਮ ਜਾਂਦੀ
ਘੁੰਮ ਜਾਂਦੀ ਹੈ ਜੀ। ਸਾਨੂੰ ਜ਼ਿੰਮੇਵਾਰੀ ਤੋਂ ਕੰਮ ਲੈਣਾ ਚਾਹੀਦਾ ਔਰ ਜਿਹੜੀਆਂ ਸਾਡੀਆਂ ਫੋਰਸਸ ਸਰਹੱਦ ਦੇ ਉੱਤੇ ਲੜਦੀਆਂ ਹੁੰਦੀਆਂ, ਉਹਨਾਂ ਵਾਸਤੇ ਵੀ ਕਈ ਵਾਰ ਇਹ ਸੂਚਨਾ ਜਿਹੜੀ ਹੈ ਗਲਤ ਸਾਬਤ ਹੁੰਦੀ ਹੈ, ਅਸੀਂ ਕਮਜ਼ੋਰ ਪੈ ਜਾਂਦੇ ਹਾਂ। ਸਾਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਮੀਮਸ ਬਹੁਤ ਦੇਖੇ, ਕਿਸੇ ਨੇ ਟਰੰਪ ਚਾਚਾ ਲਿਖਿਆ, ਚਾਚਾ ਗੇੜਾ ਮਾਰਦਾ ਰਹੀ, ਇਹ ਦੋਨੋਂ ਕਿਤੇ ਆਪਸ ਵਿੱਚ ਲੜ ਨਾ ਪੈਣ, ਐਂਡ ਹੋਰ ਬਹੁਤ ਸਾਰੇ ਮੀਮਸ ਅਸੀਂ ਮੀਡੀਆ ਦੇ ਉੱਤੇ ਦੇਖੇ ਆ। ਇਹਨਾਂ ਗੱਲਾਂ ਨੂੰ ਛੱਡਦਿਆਂ ਹੋਇਆਂ ਜੇ ਅਸੀਂ ਨੋਬਲ ਪ੍ਰਾਈਜ਼ ਦੇ ਵੱਲ ਵੀ ਇਸ਼ਾਰਾ ਕੀਤਾ ਜਾਂਦਾ ਕਿ ਇਸ ਵਾਰ ਟਰੰਪ ਜੀ ਦੀ ਭੂਮਿਕਾ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਨੋਬਲ ਪ੍ਰਾਈਜ਼ ਵਾਸਤੇ ਰਜਿਸਟਰ ਕੀਤਾ ਜਾ ਸਕਦਾ, ਕੀ ਸੋਚਦੇ ਆ ਤੁਸੀਂ?
ਦੇਖੋ, ਬੜੀ ਫਾਰ ਸਾਈਟਡ ਉਹ ਹੋਏਗੀ ਇਸ ਤੇ ਕਰਨੀ, ਕਿਉਂਕਿ ਜਿਹੜਾ ਸੋਸ਼ਲ ਮੀਡੀਆ, ਜਿਸ ਤਰ੍ਹਾਂ ਨੇ ਕਿਹਾ ਕਿ ਅੱਜ ਦੀ ਡੇਟ 'ਚ ਘਰ ਹੱਥ ਹੱਥ ਮੋਬਾਈਲ ਆ ਗਿਆ, ਉਹਨੇ ਜਿਹੜੀ ਇਸ ਸਿਚੁਏਸ਼ਨ ਦੀ ਡਾਇਲਿਊਟ ਕਰਤੀ ਬਹੁਤ ਜ਼ਿਆਦਾ ਇੰਪੋਰਟੈਂਸ। ਤੁਸੀਂ ਦੇਖੋ ਕਿ ਜਦੋਂ ਜਲੰਧਰ ਤੱਕ ਪਹੁੰਚ ਗਿਆ ਡਰੋਨ, ਤਾਂ ਜਿਹੜੇ ਮੀਮ ਬਣੇ ਔਰ ਉਹਨਾਂ ਨੇ ਕਰਨਾ ਸ਼ੁਰੂ ਕਰਤਾ, ਲਓ ਜੀ, ਰਸਤੇ 'ਚ ਕਿਤੇ ਕੁਝ ਨਹੀਂ ਦਿਖਦਾ ਸੀਗਾ। ਲੋਕ ਜਿਹੜੀ ਡਿਫੈਂਸ ਸਟ੍ਰੈਟਜੀਜ਼ ਹੈ ਉਹਨੂੰ ਜਾਣਦੇ ਨਹੀਂ ਹੈ, ਲੇਕਿਨ ਉਸ ਤੇ ਕਮੈਂਟ ਕਰਨ ਲੱਗ ਜਾਂਦੇ ਨੇ, ਜਦਕਿ ਉਹਨਾਂ ਨੂੰ ਨਹੀਂ ਪਤਾ ਕਿ ਇਹ ਜਿਹੜੇ ਪੈਰਾਬੋਲਿਕ ਪਾਥ ਹੁੰਦੇ ਨੇ, ਜਦੋਂ ਆਉਂਦੇ ਨੇ ਡਰੋਨ ਤਾਂ ਇਹ ਇਦਾਂ ਨਹੀਂ ਆ ਰਹੇ, ਪੈਰਾਬੋਲਿਕ ਪਾਥ 'ਚ ਆਉਂਦੇ ਨੇ, ਆਰਕ ਬਣ ਕੇ ਆਉਂਦੇ ਨੇ। ਸੇਮ ਉਸ ਤਰ੍ਹਾਂ ਕਾਮਨ ਮੈਨ ਦੀ ਭਾਸ਼ਾ 'ਚ ਗੱਲ ਕਰਾਂ ਕਿ ਫੁੱਟਬਾਲ ਨੂੰ ਜਦੋਂ ਗੋਲ ਕੀਪਰ ਸਾਹਮਣੇ ਖੜਾ, ਕਿੱਕ ਮਾਰੀ ਜਾਂਦੀ ਹੈ, ਤਾਂ ਉਹ ਸਿੱਧੀ ਕਿੱਕ ਨਹੀਂ ਜਾਂਦੀ ਹੈ, ਉਹ ਇੱਕ ਪੈਰਾਬੋਲਿਕ ਪਾਥ ਲੈਂਦੀ ਹੈ ਔਰ ਉਹਨੂੰ ਗੋਲਕੀਪਰ ਅੱਗੇ ਨਹੀਂ ਰੋਕ ਸਕਦਾ, ਜਦੋਂ ਡੈਸਟੀਨੇਸ਼ਨ ਆਇਆ ਉੱਥੇ ਹੀ ਰੋਕ ਸਕਦਾ ਹੈ। ਸੋ ਇਹ ਜਿਹੜੀਆਂ ਮੀਮਸ ਨੇ, ਮੀਮਸ ਮੈਂ ਕਹਿੰਦਾ ਕਿ ਇਹ ਤਾਂ ਠੀਕ ਹੈ, ਐਂਟਰਟੇਨਮੈਂਟ ਦਾ ਹੈ, ਪਰ ਜਿਹੜੀ ਕਰਨਲ ਸਾਹਿਬ ਨੇ ਗੱਲ ਕਹੀ ਕਿ ਘਰ ਘਰ ਮੋਬਾਈਲ ਹੱਥ ਦੇ ਕੇ ਉਹ ਚੀਜ਼ਾਂ ਡਾਇਲਿਊਟ ਨਹੀਂ ਕਰਨੀਆਂ ਚਾਹੀਦੀਆਂ, ਸਾਡੀ ਆਪਣੀ ਰਿਸਪੌਂਸਿਬਿਲਟੀ।
ਲੋਕਾਂ ਦੀ ਜ਼ਿੰਮੇਵਾਰੀ ਦੀ ਆਪਾਂ ਗੱਲ ਕਰਦੇ ਪਏ ਹਾਂ। ਆਮ ਤੌਰ ਤੇ ਮੈਂ ਲੈਣਾ ਚਾਹੁੰਦਾ ਸੀ ਤੁਹਾਡੇ ਕੋਲ ਇੱਕ ਸਵਾਲ, ਪਰ ਇਸ਼ਾਰਾ ਹੋ ਗਿਆ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਕਰਨਲ ਸਾਹਿਬ, ਤੁਹਾਡੇ ਤੋਂ ਮਾਫੀ ਮੰਗੂੰਗਾ। ਅਮਿਤ ਜੀ, ਤੁਸੀਂ ਵੀ ਆਏ, ਬਹੁਤ ਕੰਮ ਦੀਆਂ ਗੱਲਾਂ ਕੀਤੀਆਂ। ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਗੱਲ ਨੂੰ ਮੈਂ ਰੋਕਦਾ ਜੀ। ਸਮਾਂ ਇਹ ਕਹਿ ਰਿਹਾ ਕਿ ਸਾਡੇ ਲਈ ਵਧਾਈ ਦਾ ਸਮਾਂ ਹੈ ਸਾਰਿਆਂ ਵਾਸਤੇ, ਕਿਉਂਕਿ ਯੁੱਧ ਕਦੇ ਵੀ ਚੰਗਾ ਨਹੀਂ ਹੁੰਦਾ। ਦੋਨਾਂ ਦੇਸ਼ਾਂ ਵਾਸਤੇ ਇਹ ਗੱਲ ਪੋਜ਼ਿਟਿਵ ਜਾਂਦੀ ਹੈ, ਪਰ ਸਾਡਾ ਫਰਜ਼ ਇਹ ਬਣਦਾ ਕਿ ਅਸੀਂ ਅਫਵਾਹਾਂ ਤੋਂ ਬਚੀਏ, ਚੰਗੇ ਮੀਡੀਆ ਨੂੰ ਫੋਲੋ ਕਰੀਏ ਔਰ ਦੇਸ਼ ਦੇ ਹੱਕ ਦੇ ਵਿੱਚ ਜੋ ਵੀ ਅਸੀਂ ਕਰ ਸਕਦੇ ਹਾਂ, ਸਾਡਾ ਆਪਣਾ ਫਰਜ਼ ਬਣਦਾ ਹੈ, ਉਸ ਫਰਜ਼ ਨੂੰ ਅਸੀਂ ਨਿਭਾਈਏ। ਤੁਹਾਡਾ ਦੋਨਾਂ ਦਾ ਬਹੁਤ ਸ਼ੁਕਰੀਆ, ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।